ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਕੈਰੋਂ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸਤਨਾਮ ਸਿੰਘ ਉਹਨਾਂ ਦੇ ਘਰ ਫਾਰਮ ਤੇ ਪਹੁੰਚੇ ਹਾਂ। ਸੋ ਸਾਰੇ ਵੀਰ ਆਪਣੇ ਜਾਣਦੇ ਆ, ਠੀਕ ਆ ਜੀ, ਸੇਲ ਪਰਚੇਜ ਦਾ ਵੀਰ ਦਾ ਕੰਮ ਆ। ਵੱਡੀ ਗਿਣਤੀ ਦੇ ਵਿੱਚ ਪਸ਼ੂ ਆਪਾਂ ਤੁਹਾਨੂੰ ਇਸ ਘਰੋਂ ਦਿਖਾ ਦਈਦੇ ਆ। ਅੱਜ ਜਿੰਨੇ ਵੀ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਆ, ਉਹਨਾਂ ਦੇ ਵਿੱਚੋਂ ਤਕਰੀਬਨ ਕੋਈ ਇੱਕ ਬਿਲਕੁਲ ਸੱਜਰ ਸੂਈ ਵੈੜ, ਇੱਕ ਨਿਰੀ ਤੋਕੜ ਤੇ ਤੋਕੜ ਗੱਭਣ, ਜਿਹੜੀਆਂ ਚਾਰ ਵੈੜਾਂ ਦਿਖਾਉਣੀਆਂ ਨੇ। ਸੋ ਦੋ ਜਿਹੜੀਆਂ ਕੱਟੀਆਂ ਝੋਟੀਆਂ ਆਪਾਂ ਤੁਹਾਨੂੰ ਦਿਖਾ ਦਾਂਗੇ। ਜਿਹੜੇ ਮੇਰੇ ਭਰਾ ਅੱਗੇ ਪਾਲਣ ਵਾਸਤੇ ਦੋ ਝੋਟੀਆਂ ਕੱਟੀਆਂ ਖਰੀਦਣ ਤੇ ਚਾਹਵਾਨ ਹੋਵੋਗੇ ਤੁਸੀਂ, ਉਹ ਗੱਲਬਾਤ ਕਰ ਲਿਆ ਜੀ। ਤਕਰੀਬਨ ਜਿਹੜੇ ਟੋਟਲ ਰਲਾ ਮਿਲਾ ਕੇ ਜਿਹੜੇ ਆ ਕੋਈ ਸੱਤ ਅੱਠ ਸੱਤ ਨਗ ਵੱਡੇ ਛੋਟੇ ਤੁਹਾਨੂੰ ਸਾਰੇ ਆਪਾਂ ਦਿਖਾ ਦਿਆਂਗੇ। ਮਾਲ ਇਸੇ ਤਰ੍ਹਾਂ ਡੇਲੀ ਰੁਟੀਨ ਦੇ ਵਿੱਚ ਆਇਆ ਗਿਆ ਰਹਿੰਦਾ। ਸੋ ਸਮੇਂ-ਸਮੇਂ ਨਾਲ ਤੁਸੀਂ ਪੁੱਛਗਿੱਛ ਕਰਦੇ ਰਿਹਾ ਕਰੋ, ਆਏ ਨਵੇਂ ਨਗਾਂ ਦੀ ਡਿਟੇਲ ਆ ਉਹ ਲੈਂਦੇ ਰਿਹਾ ਕਰੋ। ਤਰੀਕ ਅੱਜ ਚਾਰ ਅਕਤੂਬਰ ਤੇ ਸਮਾਂ ਕੋਈ ਦੁਪਹਿਰ ਦੇ ਇੱਕ ਡੇਢ ਵਜੇ ਇਹ ਵੀਡੀਓ ਆਪਾਂ ਬਣਾ ਰਹੇ ਹਾਂ। ਪੂਰੀ ਗੱਲਬਾਤ ਕਰਾਂਗੇ, ਸੋ ਵੀਡੀਓ ਨੂੰ ਐਂਡ ਤੱਕ ਦੇਖਿਆ ਜੇ। ਸਭ ਤੋਂ ਪਹਿਲਾਂ ਵੀਰ ਸਤਨਾਮ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਹਾਂ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਹੋਰ ਭਾ ਠੀਕ ਠਾਕ?
ਵਧੀਆ ਭਾਜੀ।
ਠੀਕ ਆ ਵੀਰ ਸਤਨਾਮ।
ਹਾਂਜੀ।
ਚਕਰ ਤਕਰੀਬਨ ਪਰਸੋਂ ਚੌਥ ਵੀ ਵੀਡੀਓ ਬਣਾਉਣ ਦਾ ਇਰਾਦਾ ਸੀ, ਪਰ ਮਾਲ ਕੋਈ ਛੇ ਸੱਤ ਵਹਿੜਾਂ ਜੁੜੀਆਂ ਵੇਖੀਆਂ।
ਮਾਲ ਵੀ ਤੇ ਇਦਾਂ ਵੀਰ ਆਪਣੇ ਨਾ ਮਤਲਬ ਆਪਣੇ ਵੀਡੀਓ ਜਰੀਏ ਜੁੜੇ ਦੋ ਵੀਰ ਸ਼ੈਡ ਵਾਲੇ ਆਪਣੇ ਨਾਲ, ਉਹਨਾਂ ਨੂੰ ਦੇਣੇ ਆ ਪੱਚੀ ਪੱਚੀ ਗਾਵਾਂ ਦੇਣੀਆਂ ਸੀਗੀਆਂ।
ਠੀਕ ਆ ਜੀ। ਠੀਕ ਆ।
ਫਿਰ ਉਹਨਾਂ ਨੂੰ ਦਿੱਤੀਆਂ ਸੱਤ ਅੱਠ ਗਾਈਆਂ, ਇੱਕ ਵੀਰ ਨੂੰ ਦਿੱਤੀਆਂ ਪੰਜ, ਮਤਲਬ ਪੰਜ ਛੇ ਦਿੱਤੀਆਂ ਲੱਗ ਗਏ ਆਪਣੇ।
ਆ ਠੀਕ ਆ, ਠੀਕ।
ਉਹਦਾ ਕਿ ਥੋੜਾ ਫਿਰ ਲੇਟ ਫੇਟ ਹੋ ਗਏ ਤੇ ਹੁਣ ਫਿਰ ਕੱਲ ਆਇਆ ਮਾਲ ਦੀਆਂ ਤੇ ਪਾ ਦਈਏ ਜੀ।
ਬਿਲਕੁਲ ਬਿਲਕੁਲ। ਤੇ ਬਾਕੀ ਭੈਣ ਭਰਾ ਚਲੋ ਇਹੋ ਜਿਹੇ ਵੀ ਹੁੰਦੇ ਆ ਨਾਲ ਵੀ ਜਿਹੜੇ ਹੱਥ ਵਾਲੇ ਆਪਾਂ ਕਹਿ ਲਈਏ ਵੀ ਜਿਨ੍ਹਾਂ ਨੇ ਉਮੀਦ ਰੱਖੀ ਹੁੰਦੀ ਵੀ ਇਹੋ ਜਿਹੀ ਕੁਆਲਿਟੀ ਆਈ ਤੇ ਸਿੱਧਾ ਭੇਜ ਦਿਆ ਜੇ, ਉਹ ਫਿਰ ਭੇਜਣਾ ਵੀ ਪੈਂਦਾ ਇਹੋ ਜਿਹਾ ਮਾਲ ਵੀ।
ਹਾਂਜੀ ਹਾਂਜੀ ਹਾਂ ਹਾਂ, ਕੋਈ ਗੱਲ ਨਹੀਂ, ਮਹਾਰਾਜ ਦੀ ਬੜੀ ਕਿਰਪਾ ਜੀ, ਬੜਾ ਵੀਰ ਭੈਣ ਭਰਾ ਬਹੁਤ ਭਰੋਸਾ ਕਰਦੇ ਜੀ। ਚਲੋ ਆਪਾਂ ਵੀ ਲੱਗਦੀ ਬਾਅਦ ਅਗਲੇ ਦੇ ਖਰੇ ਉਤਰੀ ਦਾ ਹੈ ਕਿ ਨਹੀਂ।
ਆ ਠੀਕ ਆ, ਸਹੀ ਹੈ, ਸਹੀ ਹੈ, ਸਹੀ ਹੈ। ਅੱਜ ਜਿਹੜੀਆਂ ਦੋਸਤੋ ਚਾਰ ਤੋਕੜ ਗੱਬਣ ਵੈੜਾਂ ਦਿਖਾਉਣੀਆਂ ਨੇ।
ਹਾਂਜੀ, ਉਧਰੋਂ ਕਰ ਲੈਂਦੇ ਆ ਜੀ।
ਸ਼ੁਰੂਆਤ ਵੀਰ ਕਿਹੜੇ ਪਾਸਿਓਂ ਕਰਦੇ ਜੇ? ਇਧਰਲੇ ਪਾਸਿਓਂ ਕਰਦੇ ਆ ਸ਼ੁਰੂਆਤ, ਠੀਕ ਆ ਜੀ। ਸੋ ਵੇਖਿਆ ਜੀ ਮੇਰਾ ਭਰਾ ਤੁਸੀਂ ਪੂਰੀ ਤਸੱਲੀ ਦੇ ਨਾਲ ਮਾਲ, ਠੀਕ ਆ। ਸੋ ਸ਼ੁਰੂਆਤ ਕਰਦੇ ਆ, ਜਸ਼ਨ ਥੋੜਾ ਇਧਰ ਲਾਗਿਓਂ ਦਿਖਾ ਦਿਆ ਜੀ।
ਹਾਂਜੀ,
ਪਹਿਲੇ ਨੰਬਰ ਤੇ ਇੱਕ ਡੱਬੀ ਰੰਗ ਪ੍ਰਿੰਟ ਦੇ ਵਿੱਚ ਵੱਛੀ ਆ ਵੀਰ, ਕੀ ਵੇਰਵਾ ਇਹਦਾ?
ਇਹ ਪਲੂਣ ਹੈ ਵੀਰ ਜੀ, ਪਹਿਲਾ ਸੂਆ ਤੇ ਦੂਜੇ ਵਾਸਤੇ ਚੌਂ ਮਹੀਨੇ ਦੀ ਗੱਭਣ ਜੀ।
ਦੂਜੇ ਵਾਸਤੇ ਚੌਂ ਮਹੀਨਿਆਂ ਦੀ ਗੱਭ, ਠੀਕ ਆ ਜੀ।
ਹਾਂਜੀ, ਅੱਠ ਕਿਲੋ ਦੁੱਧ।
ਠੀਕ ਆ ਜੀ, ਅੱਠ ਕਿਲੋ ਦੁੱਧ ਆ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ
ਤੇ ਚੌਂ ਮਹੀਨਿਆਂ ਦੀ ਗੱਭਣ, ਅੱਠ ਕਿਲੋ ਦੁੱਧ ਦੂਜੇ ਸੂਬੇ ਲਈ ਗੱਭਣ ਆ, ਪਲੂਣ ਪਹਿਲੇ ਸੂਬੇ ਦੇ ਵਿੱਚ ਚੱਲਣ ਡਈ ਆ।
ਹਾਂਜੀ। ਬੜੀ ਫੈਸ਼ਨ ਵਾਲੀ ਵੱਛੀ ਆ ਜੀ,
ਹਾਂ ਨਹੀਂ ਚੰਗੀ ਆ ਨਸਲ ਬਰੀਡ ਬਿਲਕੁਲ ਤੁਸੀਂ ਆ ਵੇਖ ਕੇ ਚੈੱਕ ਕਰੋ।
ਨਿੱਕੀ ਜੀ ਬੂਥੀ ਵੇਖੋ,
ਡੱਬੀ ਵੱਛੀ ਆ, ਬਾਕੀ ਚਮਕ ਦਮਕ ਬਹੁਤ ਜ਼ਿਆਦੀ ਆ, ਕੋਈ ਪਿੰਡੇ ਤੇ ਵਾਧੂ ਘਾਟੂ ਨਿਸ਼ਾਨ ਤੁਹਾਨੂੰ ਨਜ਼ਰ ਨਹੀਂ ਆਊਗਾ, ਠੀਕ ਆ ਜੀ। ਸੋ ਫਾੜੀ ਵਾਲਾ ਚੱਡਾ ਲੇਵਾ, ਮੁੱਠੀ ਥਣ ਆ ਕਰਮ ਵਾਲੀ ਨੂੰ। ਵੱਛੀ ਬਹੁਤ ਸੋਹਣੀ ਆ। ਮੇਰਾ ਇਰਾਦਾ ਵੀ ਦੋਸਤੋ ਅੱਗੇ ਦੂਜੇ ਸੂਬੇ ਕਿਸੇ ਭਰਾ ਨੇ ਗਾਂ ਸੇਲ ਕਰਨ ਵਾਸਤੇ ਵੀ ਲੈਣੀ ਆ ਤੇ ਚੰਗਾ ਪ੍ਰੋਫਿਟ ਦਊਗੀ ਤੁਹਾਨੂੰ ਬਿਲਕੁਲ ਜਦੋਂ ਆਵਾਂ ਧਾਵਾਂ ਤੇ ਆ ਗਈ। ਆਹ ਵੇਖੋ ਜੀ, ਬਰੀਕੀ ਤੁਸੀਂ ਚੈੱਕ ਕਰੋ, ਛੋਟਾ ਕੰਨ, ਫੇਸ ਕੁਆਲਿਟੀ ਬਹੁਤ ਸੋਹਣਾ, ਬਲੇਜ ਮੱਥੇ ਦੇ ਵਿੱਚ ਬਣਿਆ, ਰੰਗ ਬਾਜ ਆ ਕਰਮ ਵਾਲੀ, ਠੀਕ ਆ ਜੀ। ਮੁੱਠੀ ਮੁੱਠੀ ਥਣ।
ਚਵਾਈ ਬੜੀ ਲੱਗੀ ਆ ਤੇ ਬਸ ਵੇਖੋ ਲੰਮੀ ਲੰਮੀ ਬਹੁਤ ਕਰਮ ਵਾਲੀ, ਤੇ ਲੇਵੇ ਲੂਵੇ ਦੀ ਐ ਪੱਕੇ ਲੇਵੇ ਦੀ ਐ ਨਿੱਗਰ।
ਹਾਂ ਬਿਲਕੁਲ ਬਿਲਕੁਲ। ਲਓ ਵੀ ਦੁੱਧ ਵੀ ਚਲੋ ਠੀਕ ਆ, ਅੱਠ ਕਿਲੋ ਹਨਾ।
ਹਾਂਜੀ, ਦੁੱਧ ਵਾਲੀ ਵੀਰ ਜੀ ਵੱਛੀ ਤੇ ਮੱਝ ਨਾਲ ਰਾਤ ਹੀ ਆਈ ਆ ਜੀ, ਹਾਲੇ ਤੇ ਉਹ ਉੱਪਰਾ ਬੰਦਿਆ ਕਰ।
ਹਾਂ ਪਹਿਲਣ ਵੱਛੀ ਆ ਵੀ ਹੁਣ ਸਾਢੇ ਚੌਂ ਮਹੀਨੇ ਦੀ ਗੱਭ ਹਨਾ, ਪੂਰਿਆਂ ਦੀ, ਪੂਰਿਆਂ ਚੌਂ ਦੀ ਗੱਭਣ ਆ, ਠੀਕ ਆ ਜੀ।
ਇਹ ਚੌਂ ਦੀ ਜੀ, ਹਾਂ ਚੌਂ ਦੀ ਚੈੱਕ ਪਾਸ ਹੋਈ ਆ ਆਪਣੀ, ਮਤਲਬ ਅਗਲਾ ਭੈਣ ਭਰਾ ਜਿੱਦਾਂ ਮਰਜ਼ੀ ਕਰਾਵੇ।
ਠੀਕ ਆ, ਠੀਕ ਆ।
ਤੇ ਪਲੂਣ ਮੈਨੂੰ ਤਾਂ ਵੀ ਜਦੋਂ ਤਾਜੀ ਸੱਜਰ ਪੀਕ ਤੇ ਕੋਈ ਬਾਰਾਂ ਤੇਰਾਂ ਚੌਦਾਂ ਲੀਟਰ ਦਾ ਦੁੱਧ, ਪੰਦਰਾਂ ਕਿਲੋ।
ਨਹੀਂ, ਪੰਦਰਾਂ ਕਿਲੋ ਦੇ ਵਿੱਚ ਦਿੱਤਾ ਪਹਿਲਾਂ। ਹਾਂਜੀ, ਉਹਨੇ ਪੰਦਰਾਂ ਕਿਲੋ, ਬੜੇ ਵਧੀਆ ਬੰਦੇ ਜਦੋਂ ਲਈ ਆ।
ਠੀਕ ਆ ਜੀ,
ਹਾਂ, ਤੇ ਉਹ ਵੀ ਮਤਲਬ ਆਪਾਂ ਸੌਦੇ 'ਚ ਪਾਈ, ਤਾਜ਼ੀ ਗਾਂ ਲੈ ਗਏ ਆਪਣੇ ਕੋਲ। ਹਾਂਜੀ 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 ਹਾਂਜੀ।
ਠੀਕ ਆ ਠੀਕ ਆ। ਨਹੀਂ ਬੱਚੀ ਚੰਗੀ ਖਰੀ ਆ ਪੂਰੀ। ਤੇ ਮੁੱਲ ਦਾ ਵੀਰ ਸਤਨਾਮ ਕੀ ਕਰਦੇ ਆ?
ਮੁੱਲ ਵੀਰ ਜੀ ਵੱਛੀ ਫੈਸ਼ਨ ਪੁੱਛਦੇ ਹਿਸਾਬ ਨਾਲ ਭਾਵੇਂ ਪੰਜਾਹ ਹੀ ਮੰਗ ਲਈਏ, ਵੇਚ ਜੂ, ਆਪਾਂ ਵੇਚੀਆਂ ਵੀ ਆ।
ਆ
ਚਲੋ ਆਪਣਾ ਥੋੜਾ ਇਹ ਹੁੰਦਾ ਵੀ ਜੇ ਰੋਕਣਾ ਮਾਲ ਲਿਆ ਤੇ ਆਪਾਂ ਰੋਕਣੇ ਦੇ ਦਿੰਦੇ ਆ ਜੀ।
ਆ
ਵੱਛੀ ਦੇ ਵੀਰ ਜੀ ਮੁੱਲ ਪੰਤਾਲੀ ਹਜ਼ਾਰ ਰੁਪਇਆ ਕਰਦੇ ਆ, ਬਿਆਲੀ ਹਜ਼ਾਰ ਦੀ ਦੇ ਦਾਂਗੇ।
ਆ ਬਿਆਲੀ ਦੀ।
ਹਾਂਜੀ,
ਠੀਕ ਆ, ਕੋਈ ਐਂਡ ਤੋਂ ਐਂਡ ਕੋਈ ਕਸਰ ਕੱਢਣੀ ਕੋਈ?
ਚੱਲ ਯਾਰ ਛੱਡ ਦਾਂਗੇ ਬਾਈ।
ਇਕਤਾਲੀ ਦੀ।
ਚਲਾ ਜੀ।
ਚੰਗੀ ਵੱਛੀ, ਬਹੁਤ ਜ਼ਿਆਦਾ ਚੰਗੀ ਵੱਛੀ ਜੀ।
ਅੱਛਾ ਲੈ ਵੀ ਇਕਤਾਲੀ ਹਜ਼ਾਰ ਦੇ ਵੀਰਾਂ ਦਾ ਵੀ ਦੇ ਦਿਆਂਗੇ। ਇਹ ਪਹੁੰਚਾ ਉਹੀ ਨਾ ਸੇਮ ਹੀ ਸਾਰਾ ਕੁਝ।
ਹਾਂ, ਪਹੁੰਚ ਕਰਦਾ, ਕੋਈ ਗੱਲ ਨਹੀਂ।
ਲਓ ਜੀ, ਸੌ ਕਿਲੋਮੀਟਰ ਤੱਕ ਪਹੁੰਚਾ ਉਹੀ ਨੇ, ਠੀਕ ਆ ਜੀ।
ਹਾਂਜੀ ਹਾਂਜੀ
ਜਿਹੜੀ ਮਰਜ਼ੀ ਚੀਜ਼ ਖਰੀਦ ਲਿਆ ਜੇ, ਜਿੱਥੇ ਰੇਟ ਹੋ ਜਾਊਗਾ ਉਹ ਸੌ ਕਿਲੋਮੀਟਰ ਤੱਕ ਪਹੁੰਚ ਹੈਗੀ ਆ ਫ੍ਰੀ।
ਹਾਂ ਹਾਂਜੀ ਹਾਂਜੀ।
ਬੱਚੀ ਬਹੁਤ ਪਿਆਰੀ ਆ, ਕਰ ਲਿਓ ਕਾਬੂ। ਇਧਰਲੇ ਪਾਸੇ ਇੱਕ ਸੈਕਿੰਡ ਨੰਬਰ ਤੇ ਇਹਦਾ ਵੀਰ ਕਿਵੇਂ ਆ ਵੇਰਵਾ?
ਇਹ ਵੀਰ ਜੀ ਦੂਜੇ ਸੂਏ ਸੂਈ, ਤੀਜੇ ਵਾਸਤੇ ਗਾਂ ਇਹ ਹੈਗੀ ਤੇ ਢਾਈਆਂ ਮਹੀਨੇ ਚੈੱਕ ਪਾਸ ਅੱਜ ਹੀ ਕਰਵਾਈ ਆਪਣੇ ਘਰੇ ਹੀ।
ਲਓ ਜੀ,
ਇਹਦੇ ਵਿੱਚ ਜੀ ਬਾਰਾਂ ਤੇਰਾਂ ਕਿਲੋ ਦੁੱਧ ਤਿਆਰ ਜੀ।
ਦੁੱਧ ਚੰਗਾ ਹਨਾ।
ਦੁੱਧ ਬੜਾ ਇਹਦੇ ਵੀਰ ਜੀ, ਬਣਦੀ ਵੀ ਕਰਮ ਵਾਲੀ ਨਾ, ਸੱਜਣਾ ਗਾਵਾਂ ਵਾਂਗੂ ਬਣ ਜਾਂਦੀ, ਇੰਨੀ ਖਬਰਦਾਰ ਹੋ ਜਾਂਦੀ ਹੈ।
ਹਾਂ ਹਾਂ। ਲਓ ਜੀ, ਤਕਰੀਬਨ ਇਸ ਵਕਤ ਬਾਰਾਂ ਤੇਰਾਂ ਹੀ ਬਾਰਾਂ ਹਨਾ।
ਐ ਬਾਰਾਂ ਤੇਰਾਂ ਕਿਲੋ ਜਿੱਦਾਂ ਮਰਜ਼ੀ ਕੋਈ ਭੈਣ ਭਰਾ ਚ ਹੋਵੇ ਕਿ।
ਲਓ ਜੀ, ਵੈੜ ਚੰਗੀ ਏ, ਮੋਠ ਮੋਟੀ ਥਣ ਲੱਗਾ ਕਰਮਾਲੀ ਨੂੰ, ਚਾਰੇ ਥਾਣਾ, ਕੋਈ ਛਾਂਗ ਬੱਚਾ, ਕੋਈ ਫੂਟ, ਕੋਈ ਐਕਸਟਰਾ ਮਾਸ ਨਹੀਂਗਾ ਨਾਲ।
ਤੇ ਠੰਡੀਆਂ ਧੀਰੀਆਂ, ਕੋਈ ਭਾਵੇਂ ਵੰਗਾ ਪਾ ਕੇ ਚਲੋ, ਭਾਵੇਂ ਉਦਾਂ ਚਲੋ।
ਫੇਸ ਕੁਆਲਿਟੀ ਤੁਹਾਡੇ ਸਾਹਮਣੇ ਆ, ਰੰਗ ਬਲੈਕ ਤੇ ਵਾਈਟ ਦਾ ਕੰਬੀਨੇਸ਼ਨ ਆ, ਦੋਹਰਾ ਥਣ ਲੱਗਾ। ਢਾਈ ਮਹੀਨਿਆਂ ਦੀ ਚੈੱਕ ਕਰਾਤੀ ਆ।
ਹਾਂਜੀ, ਢਾਈਆਂ ਚੈੱਕ ਪਾਸ ਆਈ ਹੋਈ ਹੈ ਜੀ। ਅੱਜ ਹੀ ਕਰਾਈ ਆਪਣੇ ਘਰੇ ਵੀਰ ਜੀ, ਰਾਤੀ ਮਾਲ ਆਇਆ ਸੀਗਾ ਤੇ ਸਵੇਰੇ ਕਰਵਾਇਆ ਜੀ।
ਲਓ ਜੀ, ਠੀਕ ਆ ਠੀਕ ਆ। ਆਹ ਦੇਖੋ ਜੀ, ਸੋ ਸੀਲੀਆਂ ਤੇ ਸਾਊ ਪੁਣਾ ਜਿਹੜਾ ਆਪਾਂ ਤੁਹਾਨੂੰ ਇੰਨਾ ਕੁ ਦਿਖਾ ਸਕਦੇ ਆ, ਠੀਕ ਆ ਜੀ, ਵੀ ਜਿੱਥੇ ਮਰਜ਼ੀ ਕੋਈ ਚਵਾਈ ਕਰ ਲੇ, ਕਿਸੇ ਰਕਮ ਦਾ ਵੰਗਾ ਢੰਗਾ ਰਸੀ ਜਾਣਾ ਪਾਉਣ ਦੀ ਵੀ ਲੋੜ ਨਹੀਂ ਗੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂਗਾ। ਚਾਰੇ ਥਣ ਜਿਹੜੇ ਆ ਤੁਹਾਨੂੰ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਿੱਤੇ ਆ। ਬਾਰਾਂ ਤੇਰਾਂ ਤੇਰਾਂ ਕਿਲੋ ਦੁੱਧ ਇਸ ਵੈੜ ਦੇ ਥੱਲੇ ਆ, ਹਾਈਟ ਮੀਡੀਅਮ ਦੇ ਵਿੱਚ ਆ।
ਹਾਂਜੀ,
ਬਾਕੀ ਸਾਰੇ ਆਪਣੇ ਭਰਾ ਜਾਣਕਾਰ ਆ, ਠੀਕ ਆ ਜੀ। ਕਈ ਵਾਰ ਪਸ਼ੂ ਕੋਈ ਮਹੀਨਾ ਦੋ ਮਹੀਨੇ ਗਵਾ ਕੇ ਜਾਂ ਦੋ ਮਹੀਨੇ ਤੱਕ ਸੌਰ ਦਾ ਬਣਦਾ, ਕੋਈ ਚਾਰ ਸਾਢੇ ਚਾਰ ਪੰਜਾਂ ਪੰਜਾਂ ਮਹੀਨੇ ਦਾ ਸੂਆ ਵੀ ਹੋ ਸਕਦਾ।
ਹੋਊਗਾ ਜੀ। ਹਾਂਜੀ, ਇਹਨਾਂ ਤੋਂ ਹੋਊਗਾ।
ਹਾਂ ਬਿਲਕੁਲ।
ਹਾਂਜੀ,
ਆਹ ਦੇਖੋ ਜੀ,
ਦੁੱਧ ਬੜਾ ਕਰਨ ਵਾਲੀ ਕੋ, ਦੁੱਧ ਤਾਂ ਤਾਜ਼ੀਆਂ ਗਾਈਆਂ ਵਾਂਗੂ ਦੁੱਧ ਕਰਨ ਵਾਲੀ ਕੋ।
ਹੂੰ ਲਓ ਜੀ, ਸੋ ਸਾਫ ਸੁਥਰੀ ਹੈ ਲੇਵੇ ਦੀ, ਵੇਨ ਸੂਨ ਤੋਂ ਲੇਵੇ ਦੇ ਉੱਪਰ ਚੰਗੀਆਂ ਨੇ, ਮੋਟੀ ਨਾੜ ਆ ਦੋ ਪਾਸੇ ਮਿਲਕ।
ਹਾਂਜੀ,
ਤੇ ਵੀਰ ਸਤਨਾਮ, ਦੇਣ ਲੈਣ ਦੀ ਗੱਲ ਆਉਂਦੀ ਆ, ਕੀ ਕਰਾਂਗੇ ਮੁੱਲ?
ਮੁੱਲ ਵੀਰ ਜੀ, ਮੁੱਲ ਇਹਦਾ ਵੀ ਜ਼ਿਆਦਾ ਨਹੀਂ ਆਪਾਂ ਕਰਨਾ, ਮੁੱਲ ਇਹਦਾ ਪੰਤਾਲੀ ਕਰਦੇ, ਬਿਆਲੀ ਦੇ ਦਾਂਗੇ।
ਹਾਂਜੀ, ਬਿਆਲੀ ਹਜ਼ਾਰ ਦੀ।
ਹਾਂਜੀ, ਮੁੱਲ ਛੋਟੇ ਛੋਟੇ ਕਰਨੇ ਆ ਜੀ।
ਲਓ ਵੀ
ਇਹ ਚੱਲ ਬਾਈ ਚਾਲੀ ਦੇ ਦਾਂਗੇ, ਚਾਲੀ ਪੂਰੇ ਦੇ ਦਾਂਗੇ।
ਚਾਲੀ ਦੇ ਦਿਓ। ਗਾਂ ਦੀਵਾਲੀ ਆਉਂਦੀ, ਕੋਈ ਭੈਣ ਭਰਾ ਲੈ ਕੇ ਜਾਵੇ ਆਪਣਾ ਯਾਦ ਰੱਖ।
ਚੱਲ ਇੱਕ ਹਜ਼ਾਰ ਹੋਰ ਛੱਡ ਦਾਂਗੇ ਦੀਵਾਲੀ ਦਾ, ਪੰਜ ਸੌ ਛੋੜ ਕਰ ਦਾਂਗੇ, ਸਾਢੇ ਅਠੱਤੀ ਦੇ।
ਲੈ ਵੀ ਉਨਤਾਲੀ ਹਜ਼ਾਰ ਦੇ, ਲੈ ਵੀ ਸਾਢੇ ਅਠੱਤੀ ਦੀ ਜਾਣ ਦਿਓ।
ਚੰਗੀ ਵੱਛੀ, ਬਹੁਤ ਚੰਗੀ ਵੀਰ ਜੀ, ਦੁੱਧ ਬੜਾ ਜੀ।
ਲਓ ਜੀ, ਸਾਢੇ ਅਠੱਤੀ ਹਜ਼ਾਰ ਦੀ, ਸਾਢੇ ਅਠੱਤੀ ਹਜ਼ਾਰ ਦੀ ਮੇਰਾ ਵੀਰ ਮੇਲਾ ਲੁੱਟ ਲਿਓ ਜੇ, ਸਾਢੇ ਅਠੱਤੀ ਹਜ਼ਾਰ ਦੀ ਵੈੜ ਮਿਲ ਜੂਗੀ ਤੁਹਾਨੂੰ।
ਨਾਲੇ ਚਲੋ ਗਾੜੀ ਸੇ।
ਇਹ ਸਟਰਕਚਰ ਲੇਵੇ ਦਾ, ਆਰਡਰ ਊਡਰ ਦੀ ਆ ਕੁਆਲਿਟੀ ਜੇ।
ਬਾਕੀ ਵਹਿੜ ਚੰਗੀ ਆ, ਠੀਕ ਆ ਜੀ।
ਭਾਈ ਬਹੁਤ ਚੰਗੀ ਆ, ਗਾਂ ਛਟਾਲਾ ਆ ਜਾਣਾ ਕਰਮ ਵਾਲੀਆਂ ਨੇ, ਇਹਨਾਂ ਨੇ ਦੁੱਧ ਦਿੱਤੀ ਜਾਣਾ।
ਹਾਂ,
ਦੁੱਧ
ਸਭ ਤੋਂ ਮੇਨ ਜਿਹੜੀ ਗੱਲ ਹੁੰਦੀ ਨਾ ਵੀ ਨਵੇਂ ਸੂਏ ਦਾ ਖਪਾ ਨਾ ਕਰਨਾ ਪਊ ਕਿਸੇ ਨੂੰ, ਨਵੇਂ
ਹਾਂਜੀ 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 ਬਸ।
ਆ ਦੁੱਧ ਹੀ ਆ
ਦੁੱਧ ਰਲੀ ਆ ਕਰਮਾਂ ਵਾਲੀ।
ਹਾਂ, ਨਾਲੇ ਭਾਈ ਬਾਰਾਂ ਤੇਰਾਂ ਕਿਲੋ ਵਾਲੀ ਆ, ਕਿਹੜੀ ਵੀ
ਦੁੱਧ ਤੇ ਦੁੱਧ
ਹਾਂ,
ਪੰਜ ਲੀਟਰ ਤੇ ਕਿਹੜੇ
ਦਿੰਦਿਆਂ ਦਿੰਦਿਆਂ ਫੇਰ ਸੂ ਪੈਣਾ ਕਰਮ ਵਾਲਿਆਂ ਨੇ।
ਫੇਰ ਸੂ ਪੈਣਾ ਹਨਾ।
ਹਾਂ
ਲਓ ਜੀ, ਢਾਈ ਹੋਰ ਆ, ਕੋਈ ਚਾਰ ਪੰਜ ਮਹੀਨੇ ਪੀ ਗਿਆ ਤੇ ਪੰਜ ਭਾਵੇਂ ਛੇ ਸੱਤਾਂ ਮਹੀਨੇ ਚ ਛੱਡ ਦੇ, ਦੋ ਮਹੀਨੇ,
ਇੱਕ ਨਹੀਂ ਦੇਵਾਂ। ਹਾਂਜੀ ਹਾਂਜੀ ਬਸ ਭਾਈ।
ਹਾਂ ਹਾਂਜੀ ਹਾਂਜੀ
ਹਾਂ ਪੂਰਾ ਸਾਲ ਭਰ ਦੁੱਧ ਪਿਆ ਜੂਗੀ।
ਹਾਂਜੀ।
ਅੱਗੇ ਵੀਰ ਸਤਨਾਮ ਇਧਰਲੇ ਪਾਸੇ ਤੀਜੇ ਨੰਬਰ ਤੇ,
ਇਹ ਵੀਰ ਜੀ ਪਲੂਣ ਆ ਜੀ, ਪਹਿਲਾ ਸੂਆ ਸੂਈ ਜੇ, ਦੂਜੇ ਵਾਸਤੇ ਹੈਗੀ ਜੇ ਚਾਰਾਂ ਮਹੀਨਿਆਂ ਦੀ ਗੱਭਣ।
ਦੂਜੇ ਲਈ ਚਾਰਾਂ ਮਹੀਨਿਆਂ ਦੀ।
ਹਾਂ ਹਾਂਜੀ ਹਾਂਜੀ ਤੇ ਦਸ ਕਿਲੋ ਦੁੱਧ।
ਠੀਕ ਆ ਜੀ। ਲਓ ਵੀ ਚਾਰਾਂ ਮਹੀਨਿਆਂ ਦੀ ਗੱਭਣ ਜਿਹੜੀ ਦੋਸਤੋ ਇੱਕ ਵੈੜ ਆਪਾਂ ਤੁਹਾਨੂੰ ਦਿਖਾ ਰਹੇ ਆ, ਤੇ ਦਸ ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ, ਗਾਂ ਦੂਜੇ ਸੂਬੇ ਲਈ ਹੈ ਗੱਭਣ। ਅਰਲੀਆਂ ਵਰਗੇ ਥਣ ਆ, ਵੰਡ ਸਪੇਸ ਇਹਦੀ ਵੀ ਚੰਗੀ ਆ, ਠੀਕ ਆ ਜੀ। ਹਾਈਟ ਮੀਡੀਅਮ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੀ। ਬਾਕੀ ਚਵਾ ਪਸਮਾ ਦੇ ਪਹਿਲਾਂ ਵੀ ਤੁਹਾਨੂੰ ਆਪਾਂ ਕਾਫੀ ਵਾਰ ਦੱਸਿਆ, ਠੀਕ ਆ ਜੀ, ਕੋਈ
ਆਹ ਵੇਖੋ ਭਾਈ,
ਜਵਾਬ ਸਮਾਨ ਦੀਆਂ ਸੋਨੇ ਵਰਗੀਆਂ ਹੁੰਦੀਆਂ, ਜਵਾਬ ਸਮਾਨ ਦਾ ਨੀ ਕੋਈ ਚੱਕਰ ਹੋਊ ਜੀ।
ਇਹੋ ਜਿਹਾ ਪਸ਼ੂ ਨਹੀਂ ਆਉਂਦਾਗਾ ਵੀ ਮਾੜਾ ਧੀੜਾ ਨਿਕਲੇ, ਠੀਕ ਆ।
ਜਵਾਬ ਸਮਾਨ ਦੀ ਆਪਣੀ ਗਰੰਟੀ, ਭੈਣ ਭੈਣ ਭਰਾ ਆਨਲਾਈਨ ਮੰਗਾਏ ਕੋਈ ਪਰਵਾਹ ਨਹੀਂ।
ਆਹ ਦੇਖੋ ਜੀ, ਠੀਕ ਆ।
ਕਿਉਂ ਚੋਣ ਦਾ ਹੀ ਮਾੜਾ ਲੈਂਦੇ ਨੀ ਜੋ ਮਰਜ਼ੀ ਹੋਵੇ।
ਆਹ ਚੰਗੀ ਗੱਲ ਹੈ ਵੀਰ।
ਦੁੱਧ ਚਲੋ ਕਿਲੋ ਖੰਡ ਘੱਟ ਬੰਦਾ ਸੇਵਾ ਕਰਕੇ ਵਧਾ ਲੂਗਾ, ਜਾਂ ਚੋਣ ਮਾੜਾ ਨੀ ਕਿਸੇ ਪਾਸੇ ਲੱਗਦਾ।
ਬਸ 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 ਬਸ। ਲਓ ਜੀ, ਦਸ ਕਿਲੋ ਦੁੱਧ ਤੇ ਮਹੀਨੇ ਜਿਹੜੀ ਆ ਚੌਂ ਦੀ ਗੱਭਣ, ਪੂਰੇ ਚੌਂ ਦੀ ਗੱਭਣ ਆ।
ਹਾਂਜੀ, ਚੌਂ ਦੀ ਚੱਕ ਪਾਸ ਇਹ ਵੀ ਅੱਜ ਹੀ ਸਵੇਰੇ ਆਈ ਆ ਜੀ।
ਸਗੋਂ ਬੂਥੀ ਬਾਥੀ ਵੀ ਤੁਹਾਨੂੰ ਦਿਖਾ ਦਿੰਦੇ ਆ, ਬਹੁਤ ਸੋਹਣੀ ਫੇਸ ਕੁਆਲਿਟੀ ਆ। ਕਈ ਵਾਰ ਵੀਰਾਂ ਨੂੰ ਹੁੰਦਾ ਵੀ ਨਸਲ ਜਾਤ ਦੀ ਵਧੇਰੇ ਪਰਖ ਆ ਜਾਂਦੀ ਆ,
ਹਾਂਜੀ,
ਗਾਂ ਚੁੱਕ ਬੂਥੀ।
ਆਹ ਫੇਸ ਕੁਆਲਿਟੀ ਆ, ਠੀਕ ਆ। ਬੋਦੀ ਵਾਲੀ ਵੈੜ ਆ, ਹਾਈਟ ਕੱਦ ਸੋਹਣਾ, ਜਿੰਨੇ ਵੀ ਆ ਹੁਣ ਮੌਕੇ ਤੇ ਨਿੱਗਰ ਆ, ਕੋਈ ਲੱਸੀ ਫਿੱਕੀ ਨੀ ਗੀ।
ਵਜਨ ਵਾਲੀ ਨਾਲੇ ਵਜਨ ਵੀ ਬਹੁਤ ਜ਼ਿਆਦਾ ਜੀ।
ਹਾਂ, ਤੇ ਮੇਰਾ ਭਰਾ ਚਲੋ ਗਾਂ ਅੱਧਾ ਸਮਾਂ ਤਕਰੀਬਨ ਕਰਮਾਂ ਵਾਲੀ ਆ ਗਈ ਆ, ਅੱਧਾ ਕੁ ਸਮਾਂ ਮੇਰਾ ਵੀਰ ਕੋਈ ਸੇਵਾ ਕਰ ਲਿਆ ਕਰ ਲਈ ਕਿਸੇ ਨੇ, ਠੀਕ ਆ ਜੀ।
ਹਾਂਜੀ,
ਤੇ ਚੰਗੀ ਤਿਆਰੀ ਫੜੂਗੀ ਕਰਮਾਂ ਵਾਲੀ, ਵਜਨ ਲੋਡ ਅੱਜ ਵੀ ਪੂਰਾ, ਕੱਦ ਕੁੱਦ ਵੀ ਵੱਡਾ।
ਵਧੀਆ ਵਧੀਆ, ਬਾਕੀ ਕੱਦ ਵੀ ਚੰਗਾ ਜਿੰਨੇ ਜੋਗੀ ਆ। ਹਾਂ,
ਆਹ ਦੇਖੋ, ਠੀਕ ਆ। ਬਾਕੀ ਸਤਨਾਮ ਕੋਈ ਧਾਰਾਂ ਦੀ ਬਾਤ ਘਾਟ ਤੇ ਨਹੀਂ ਗੀ?
ਨਾ ਹੀ ਨਾ ਧਾਰਾਂ ਐ ਡੋਕਿਆਂ ਡੋਕਾ ਬਰਾਬਰ ਹੋਊਗਾ ਵੀਰ ਜੀ।
ਅੱਛਾ ਜੀ,
ਜੇ ਉਹ ਤਾਂ ਪਹਿਲਾਂ ਦੱਸਾਂਗੇ ਆਪਾਂ ਨੂੰ, ਇਹੋ ਜਿਹੀ ਗੱਲ ਕੋਈ ਨੀ ਗੀ, ਜਿਹੜੀ ਵੀ ਗੱਲ ਕਰਾਂਗੇ ਮਤਲਬ ਸੱਚੀ ਹੋਊ।
ਹਾਂ ਠੀਕ ਆ। ਤੇ ਕਿੰਨੇ ਦੀ ਦੇ ਦਈਏ?
ਮੁੱਲ ਵੀਰ ਜੀ ਦਾ ਚਾਲੀ ਹਜ਼ਾਰ ਰੁਪਇਆ ਕਰਦੇ, ਦੋ ਹਜ਼ਾਰ ਰੁਪਇਆ ਛੱਡ ਦਾਂਗੇ, ਅਠੱਤੀ ਹਜ਼ਾਰ।
ਆ ਅਠੱਤੀ ਦੀ।
ਜੇ ਹਿਸਾਬ ਨਾਲ ਮਾਲ ਲਿਆ ਉਸੇ ਹਿਸਾਬ ਨਾਲ ਮਾਲ ਦੇਵਾਂਗੇ, ਇਹ ਨਹੀਂ ਮਤਲਬ ਵੀ ਕੋਈ ਜ਼ਿਆਦਾ ਸੋਹਣੀ ਆ ਉਹ ਤੇ ਹੋਰ ਦੋ ਹਜ਼ਾਰ ਰੱਖ ਦੋ, ਨਾ ਉਹ ਕੰਮ ਨਹੀਂ ਕਰਦੇ।
ਆ ਜੈਸ ਨੋ ਵਾਲੀ ਗੱਲ ਕਰ ਦਈਏ
ਪੈਂਤੀ ਦੀ ਦੇ ਦਾਂਗੇ ਭਾਈ।
ਪੂਰੇ ਮਤਲਬ ਐਂਡ ਤੋਂ ਐਂਡ ਹੀ ਹੈ।
ਹਾਂ, ਪੈਂਤੀ ਹਜ਼ਾਰ ਦੀ ਦੇ ਦਾਂਗੇ। ਵੇਖ ਲਓ ਵੱਛੀ ਕਿੱਡੀ
ਉਹ ਵੱਛੀ
ਹਾਂ
ਠੰਡੀ ਕਰਮ ਵਾਲੀ ਭਾਈ।
ਬਾਹਲੀ ਜ਼ਿਆਦਾ ਚੰਗੀ ਵੱਛੀ ਜੇ, ਵੱਛੀ ਪਰ ਚਾਲੀ ਹਜ਼ਾਰ ਦੀ ਵੀਰ ਜੀ ਵੇਚ ਜੂਗੀ।
ਹਾਂ ਆ ਨਹੀਂ ਨਹੀਂ ਸਹੀ ਆ।
ਤੇ ਚਲੋ ਕੋਈ ਨਹੀਂ, ਚਲੋ ਜੇ ਆਂਦੇ ਆ ਤਾਂ
ਲਓ ਵੀ ਪੈਂਤੀ ਹਜ਼ਾਰ ਦੀ ਦੋਸਤੋ ਵੈੜ ਮਿਲ ਜੂਗੀ ਅੱਜ, ਦਸ ਕਿਲੋ ਧਾਰਾਂ ਨੇ ਦੇ ਥੱਲੇ, ਤੇ ਬਾਕੀ ਗੱਬਣ ਦਾ ਅੱਧ ਅੱਧ ਖਿੱਚ ਕੇ ਲੈ ਗਈ ਆ।
ਹਾਂ ਆਧੇ ਫੇਰ ਆਈ ਆ, ਆਧੇ ਫੇਰ ਆ ਗਿਆ ਜੀ।
ਬਾਕੀ ਵਜਨ ਵਾਟਾ ਵੀ ਪੂਰਾ, ਕੋਈ ਇਹ ਨਹੀਂ ਵੀ ਅੱਜ ਪੈਂਤੀ ਦੀ ਆ ਤੇ ਕੋਈ ਲੱਸੀ ਫਿੱਕੀ ਆ, ਠੀਕ ਆ।
ਹਾਂਜੀ, ਬਾਕੀ ਵੀਰ ਜੀ ਆਪਣੇ ਮਾਲ ਰੇਟ ਨੂੰ ਜਾਇਜ਼ ਕਰਕੇ ਭੈਣ ਭਰਾ ਚਲੋ ਆਪਣੇ ਤੋਂ ਜ਼ਿਆਦਾਤਰ ਮਤਲਬ ਆਨਲਾਈਨ ਹੀ ਮਾਲ ਜਾਂਦਾ, ਉਹ ਤੇ ਕੋਈ ਸੌ ਚੋਂ ਇੱਕ ਅੱਧਾ ਬੰਦਾ ਹੁੰਦਾ ਵਾ ਜਿਹੜਾ ਕਰਕੇ ਕਈ ਹੁਣ ਸੋਨੇ ਵਰਗੇ ਬੰਦੇ ਹੁੰਦੇ ਆ, ਇਹ ਜੋ ਵੀ ਘੱਲਦਾ ਵੇਖ ਕੇ ਅਗਲੇ ਨੇ ਚਲੋ ਵੀਡੀਓ ਲੈਣਾ ਕਿਹੜਾ ਉੱਦਾਂ ਲੈਣਾ, ਤੇ ਹਾਂ ਆਪਾਂ ਵਿਖਾਉਂਦੇ ਥੱਲੀ ਕਰਾਉਂਦੇ ਆ।
ਹਾਂ ਆ ਪੂਰੀ ਹਰ ਪਾਸੇ ਦਿਖਾਉਣ ਦੀ ਕੋਸ਼ਿਸ਼ ਕਰੀਦੀ ਆ। ਹਾਂ
ਉਹ ਤੇ ਕੋਈ ਇੱਕ ਦੋ ਹੁੰਦੇ ਵਿੱਚ ਨਿਕਾਲ ਲਏ ਜਿਹੜੇ ਘਰ ਜਾ ਕੇ ਬੱਕਰੀ ਬਣ ਜਾਂਦੇ ਮੁੜ ਕੇ ਐਵੇਂ ਇਹਨੇ ਆ ਤਾਂ ਮਾੜੀ ਜਿਹੀ ਚੰਗੀ, ਉਹ ਕੰਮ ਨਹੀਂ।
ਅੱਛਾ ਅੱਛਾ ਆ
ਬਾਕੀ ਜੋ ਵੀ ਹੋਵੇ ਆਪਾਂ ਦੱਸ ਕੇ ਦਿੰਦੇ।
ਨਾਲੇ ਭਾਈ ਵੇਖੋ ਵਹਿੜਾ ਹੈ ਕਰਮਾਂ ਵਾਲੀਆਂ,
ਠੀਕ ਹੈ।
ਹਾਂ, ਨਵਾਂ ਮਾਲ ਇਹ ਕਿਹੜਾ ਕੋਈ ਪੁਰਾਣਾ ਵਾ?
ਪਹਿਲਾਂ ਦੂਜਣਾ ਹੈ, ਕੋਈ ਇਹ ਥੋੜਾ ਪੱਕੀ ਗਾਂ ਹੈ ਆਪਣੀ।
ਆ
ਪਹਿਲਾਂ ਦੂਜਣਾ ਹੈ, ਵਾਧੇ ਵਾਲੀਆਂ, ਕੋਈ
ਪਹਿਲਾਂ ਦੂਜਾ। ਹਾਂਜੀ
ਨਹੀਂ, ਬਿਲਕੁਲ ਨਵੇਂ ਅੰਗ ਨੇ ਕਰਮਾਂ ਵਾਲੀਆਂ, ਠੀਕ ਆ।
ਘਾਟੇ ਵਾਲਾ ਸੌਦਾ ਨਹੀਂ ਹੈਗਾ।
ਹਾਂਜੀ ਹਾਂਜੀ।
ਇੱਧਰ ਇੱਕ ਸਤਨਾਮ ਆ ਵੀ ਤੋਕੜ ਗੱਬਣੀ ਆ।
ਇਹ ਵੀ ਕ੍ਰੋਸ ਆ ਜੀ ਵੀਰ ਜੀ, ਇਹ ਵੀ ਢਾਈਆਂ ਮਹੀਨੇ ਚੈੱਕ ਪਾ ਜੇ ਤੇ ਅੱਠ ਕਿਲੋ ਦੁੱਧ,
ਲਓ ਜੀ, ਅੱਠ ਕਿਲੋ ਦੁੱਧ ਤੇ ਢਾਈਆਂ ਮਹੀਨਿਆਂ ਦੀ ਗੱਭਣ ਤੁਹਾਨੂੰ ਦਿਖਾ ਰਿਹਾ।
ਦੂਜਾ ਸੂਆ,
ਦੂਜਾ ਸੂਆ ਕਿ ਤੀਜੇ ਲਈ ਗੱਭਣ?
ਦੂਜਾ ਦੂਜਾ
ਦੂਜੇ ਦੂਜਾ ਦੂਜਾ ਗਾਂ ਤੇ ਜੇ ਸੂਗੀ, ਪੂਰੀ ਫੁੱਲ ਵੱਡੀ ਵੱਛੀ ਜੀ।
ਲਓ ਜੀ, ਗਾਂ ਤੀਜੇ ਲਈ ਗੱਭਣ ਆ, ਠੀਕ ਆ ਜੀ, ਢਾਈਆਂ ਮਹੀਨੇ ਦੀ ਗੱਭਣ ਆ। ਤਾਂ ਦੁੱਧ ਕਿੰਨਾ, ਅੱਠ ਕਿ ਨੌ?
ਅੱਠ ਕਿਲੋ ਅੱਠਾਂ ਦੇ ਵਿੱਚ ਬਾਹਰ ਉਹ ਅੱਠ ਮੰਨੂਗਾ, ਹਲੇ ਰਾਤ ਆਈਆਂ, ਦੁੱਧ ਆਪਾਂ ਪਾਈਆ ਪਾਈਆ ਅੱਧਾ ਕਿਲੋ ਘੱਟ ਹੀ ਦੱਸਣ ਡਏ ਆ।
ਚਲੋ ਇੱਕ ਦਿਹਾੜੀ ਡੰਗ ਤਾਂ ਕੇ ਵੈਸੇ ਪਸ਼ੂ ਉਪਰਾ ਜਿਹਾ ਕਰ ਜਾਂਦੇ ਆ।
ਹਾਂ, ਦੁੱਧ ਦੀ ਜੇ ਮੇਰੇ ਕੋਲ ਦੋ ਦੋ ਦਿਨ ਠਹਿਰ ਗਿਆ ਤੇ ਦੁੱਧ ਇਹਨੂੰ ਵੱਛੀ ਨੂੰ ਬਾਰਾਂ ਤੇਰਾਂ ਕਿਲੋ ਕੀ ਇਹਦਾ ਆਪਾਂ ਕਰ ਦੇਣਾ।
ਲਓ ਵੀ ਅੱਜ ਫੁੱਲ ਕੱਦ ਵੱਡਾ, ਇੱਕ ਵਾਰੀ ਤੁਹਾਨੂੰ ਆਪਾਂ ਨੋਟ ਕਰਾ
ਫੁੱਲ ਵੱਛੀ ਆ ਭਾਜੀ ਇਹ।
ਵੇ ਠੰਡੀ ਹੈ ਕਰਾਓ ਤੇ ਵੇਖੋ ਇਧਰੋਂ ਬਰਫ ਜੇ।
ਦਈਏ। ਕੋਈ ਬਿਲਕੁਲ ਕ੍ਰੋਸ ਐਚ ਐਫ ਕ੍ਰੋਸ ਬਰੀਡ ਆ ਤੇ ਦੁੱਧ ਆ ਅੱਠ ਕਿਲੋ ਆ ਤੇ ਕੱਦ ਵੱਡਾ ਮੇਰੇ ਵੀਰ ਆ ਵੇਖੋ।
ਹਾਂ ਹਾਂ, ਹੋਊਗਾ ਅੱਠਾਂ ਦੇ ਵੀਰ ਜੀ ਬਾਹਰ, ਉਹ ਅੱਠ ਕਿਲੋ ਹਲੇ ਰਾਤ ਆਈਆਂ ਹੋਈਆਂ ਕਰਕੇ ਨਾਲੇ ਚੈੱਕ ਚੁੱਕ ਹੋਈਆਂ ਤੇ ਆਖੀ ਦਾ ਚਲੋ।
ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ।
ਹਾਂਜੀ
ਅਗਲੇ ਪਿਛਲੇ ਦਿਨਾਂ ਦੀ ਆ ਚੋਣ ਆ। ਮਾਰਨਿੰਗ ਵੈਸੇ ਤੁਹਾਨੂੰ ਚਵਾਈ ਦਾ ਸਮਾਂ ਵੀ ਦੱਸ ਦਿੰਦੇ ਆ। ਹੁਣ ਇੱਕ ਡੇਢ ਵੱਜਣ ਡਿਆ ਤੇ ਵੀਰ ਮਾਰਨਿੰਗ ਕਿੰਨੇ ਵਜੇ ਚੋਈ?
ਹਾਂਜੀ, ਪੰਜ ਵਜੇ ਵੀਰ ਜੀ ਮਾਲ ਚੋਤਾ ਆ, ਤੁਸੀਂ ਆਦਾ ਵੀ ਦਸ ਗਿਆਰਾਂ ਵਜੇ ਆਣਾ, ਫਿਰ ਥੋੜਾ
ਪੰਜ ਵਜੇ ਜਿਹੜੀ ਦੋਸਤੋ ਚਵਾਈ ਕਰਤੀ ਆ।
ਭਾਈ ਠੰਡੀ ਧੀਰੀ
ਟਾਈਮ ਹੈ ਮਾਲ ਚੋ।
ਬਸ ਬਸ
ਆ ਕਰਮਾਂ ਵਾਲੀ, ਵੇਖੋ ਗੱਡੀ ਦਾ ਇੰਜਣ ਹੀ ਆ ਗਏ, ਛੋਟੀ
ਹਾਂਜੀ,
ਹਾਂ, ਬਾਕੀ ਇਹਨਾਂ ਵੀ ਹੈ ਜਿੱਥੇ ਖੜ ਗਈ ਖੜ ਗਈ ਹਨਾ,
ਜਿਹੜਾ
ਨਹੀਂ ਬਹੁਤ ਜ਼ਿਆਦਾ ਖਰੀ ਆ ਜੀ।
ਸੀਲ ਸੂਲ ਪੂਰੀ ਆ।
ਹਾਂਜੀ ਹਾਂਜੀ,
ਲਓ ਵੀ ਮੇਰੇ ਵੀਰ ਕੱਢੋ ਨਿਗਾਹ ਦੇ ਵਿੱਚੋਂ, ਠੀਕ ਆ ਜੀ।
ਚਲੋ
ਚੈੱਕ ਪਾਸ ਵਹਿੜਾਂ ਜਿਹੜੀਆਂ ਤੁਹਾਨੂੰ ਆਪਾਂ ਚਾਰ ਦਿਖਾਉਣੀਆਂ ਸੀ ਅੱਜ ਤੋਕੜ ਗੱਭਣ, ਤੇ ਉਹਨਾਂ ਦੇ ਵਿੱਚੋਂ ਇਹ ਲਾਸਟ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਆ।
ਇਹ ਵੇਖ ਲਓ ਲੇਵੇ ਲੂਵੇ ਦੀ ਕਿੱਡੀ ਪੱਧਰ ਸਾਫ ਸੁਥਰੀ ਕਰਮ।
ਆ ਲੇਵੇ ਦੀ ਸਾਫ ਸੁਥਰੀ ਆ।
ਹਾਂਜੀ
ਬਾਕੀ ਹੁਣ ਵੀ ਅੱਠ ਕਿਲੋ ਦੁੱਧ ਦਾ ਸੱਜਰ ਵਹਿੜ ਦਾ ਚਲੋ ਆਪਾਂ ਉਮੀਦ ਕਰ ਹੀ ਸਕਦੇ ਆ ਵੀ ਕੋਈ ਚੰਗੀ ਮਿਲਕ ਹੋਊਗੀ ਇਹਦੀ ਕਰਮ ਵਾਲੀ ਦੀ, ਠੀਕ ਆ ਜੀ।
ਹਾਂਜੀ ਹਾਂਜੀ, ਦੁੱਧ ਵੀਰ ਜੀ ਵੀਹ ਕਿਲੋ ਵੀਰ ਜੀ ਤੋਂ ਲਈ, ਉਹਦਾ ਮੈਂ ਚੋਂਦਾ ਰਿਹਾ ਅਠਾਰਾਂ ਉੱਨੀ ਵੀਹ ਕਿਲੋ ਉਹਨਾਂ ਦਿੰਦੀ ਰਹੀ।
ਹਾਂ
ਇਹ ਪੁੱਠਾ ਹੀ ਲਿਆ ਜੀ। ਔਰ ਵੇਖੋ ਮਹਾਰਾਜ ਦੀ ਕਿਰਪਾ ਬੜੀ, ਮਹਾਰਾਜ ਦੀ ਮਿਹਰ ਹੈ, ਚਲੋ ਹੈ ਕਿ ਨਹੀਂ, ਬੜਾ ਹੀ ਭੈਣ ਭਰਾਵਾਂ ਦਾ ਸਹਿਯੋਗ ਤੇ ਬੜੀ ਬਾਬੇ ਦੀ ਕਿਰਪਾ ਜੀ।
ਹਾਂਜੀ ਹਾਂਜੀ, ਚਲੋ ਚਲੋ ਇਸੇ ਤਰ੍ਹਾਂ।
ਲੈਣ ਵਾਲੇ ਵੀ ਇਕੱਠੇ ਹੀ ਆ ਤੇ ਦੇਣ ਵਾਲੇ ਵੀ ਇਕੱਠੇ, ਪੰਜ ਇੱਕੇ ਘਰੋਂ ਵੀਰ ਨੇ ਆਵਾਜ਼ ਮਾਰ ਕੇ ਦਿੱਤੀਆਂ ਜੀ।
ਅੱਛਾ
ਹਾਂ, ਫੋਨ ਕੀਤਾ ਆ, ਇਹ ਸਾਰਾ ਮਾਲ ਇੱਕੇ ਘਰੋਂ ਆਇਆ ਜੀ।
ਇਹ ਸਾਰੀਆਂ ਇੱਕੇ ਘਰੋਂ ਹੀ ਆਈਆਂ।
ਲੈ ਇਹ ਵੀ ਗੱਲ ਸੌ
ਹਾਂਜੀ, ਝੋਟੀ ਵੀ ਇੱਕ ਬੜੀ ਵੱਡੀ ਲਈ, ਝੋਟੀ ਥੋੜੀ ਜਿਹੀ ਕੱਚੀ, ਆਪਾਂ ਦੋ ਚਾਰ ਦਿਨ ਠਹਿਰ ਕੇ ਪਾਉਣੀ, ਨਾਲ ਹੀ ਆਈ ਇਹਨਾਂ ਦੇ।
ਆ ਕਿ ਸੌ ਸੌਖਾ ਹੋ ਜਾਂਦਾ, ਇੱਕ ਵੀ ਪੁੱਠੇ ਦਾ ਸੌਦਾ ਵੱਜ ਜੇ ਕਿ ਇੱਕ ਇੱਕ ਕਰਕੇ ਲੈਣੀ ਉਹ ਵੀ ਫਿਰਨਾ ਪੈਂਦਾ।
ਹਾਂਜੀ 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 ਹਾਂਜੀ, ਉਹ ਚਲੋ ਅਗਲੇ ਨੂੰ ਹੁੰਦਾ, ਚਲੋ ਆਪਾਂ ਨੂੰ ਹੁੰਦਾ ਵੀ ਆਪਾਂ ਪਾਸੋਂ ਫਿਰ ਤੁਰ ਕੇ ਲੈਣੀਆਂ ਹੀ ਆ, ਹੈ ਕਿ ਨਹੀਂ, ਤੇ ਚੱਕਰੋਂ ਇਹਦਾ ਫਿਰ ਸੌਖਾ ਹੋ ਜਾਂਦਾ ਫਿਰ।
ਚਲੋ ਬਾਕੀ ਗੱਲਬਾਤ ਆ ਲੈਣੀਆਂ ਹੀ ਆ। ਬਸ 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 ਬਸ। ਲੈ ਵੀ ਵੀਰ ਸਤਨਾਮ ਮੁੱਲ ਬੋਲ ਦਈਏ, ਕਿੰਨੇ ਦੀ ਵੈੜ ਦੇ ਰਹੇ ਆ? ਵੱਡੀ ਆ
ਮੁੱਲ ਵੀਰ ਜੀ ਅੱਜ ਬਿਲਕੁਲ ਨਿੱਕੇ ਨਿੱਕੇ ਵਾਲਾ ਕੰਮ ਹੀ ਆ। ਵੱਛੀ ਪੰਜਾਹ ਹਜ਼ਾਰ ਰੁਪਏ ਦੀ, ਆਪਾਂ ਪੰਜਾਹ ਪੰਜਾਹ ਹਜ਼ਾਰ ਦੀਆਂ ਵੇਚੀਆਂ ਵੀ ਆ, ਹੈ ਕਿ ਨਹੀਂ।
ਨਾ
ਇਹਦਾ ਆਪਾਂ ਜ਼ਿਆਦਾ ਮੁੱਲ ਨਹੀਂ, ਪੰਤਾਲੀ ਹਜ਼ਾਰ ਦੀ ਪਹੁੰਚ ਕਰ ਦਾਂਗੇ।
ਪੰਤਾਲੀ ਦੀ।
ਆ
ਵੀ ਇੱਕੋ ਇੱਕ ਗੱਲ ਕਰ ਦਈਏ ਮੀਤਿਆ ਵੀ ਕਸਰ ਕੁਸਰ ਕੱਢ ਕੇ ਜਿੰਨੂੰ ਆਂਦੇ ਆ।
ਚਲ ਬਤਾਲੀ ਹਜ਼ਾਰ ਦੀ ਦੇ ਦਾਂਗੇ ਭਾਈ, ਬਤਾਲੀ ਹਜ਼ਾਰ ਦੀ ਦੇ ਦਾਂਗੇ।
ਬਤਾਲੀ ਦੀ।
ਪੂਰੀ ਵੱਡੀ ਵੱਛੀ ਜੇ ਪੰਜਾਹ ਪੰਜਾਹ ਹਜ਼ਾਰ ਦੀਆਂ ਦਿੱਤੀਆਂ ਵਾ, ਢਾਈਆਂ ਮਹੀਨੇ ਦੀ ਚੈੱਕ ਪਾਸ ਆਪਣੇ ਘਰੇ ਅੱਜ ਸਵੇਰੇ ਕਰਵਾ ਕੇ ਟੀਕੇ ਉਹ ਡੱਬੀਆਂ ਪਈਆਂ ਠੰਡੇ ਲਵਾਏ ਆ।
ਹਾਂ ਹਾਂ, ਬਾਕੀ ਬਰਾਂਡੇ ਦੀ ਛੱਤ ਵੇਖ ਲੈਣੀ ਭੈਣ ਭਰਾਵਾਂ ਨੇ, ਇੱਕ ਉੱਚੀ ਥੋੜੀ ਰਹਿ ਗਈ ਆ।
ਉਹ ਆਹ ਵੱਡੀ ਆ ਗਏ।
ਨਹੀਂ ਵੱਡੀ ਆ ਭਾਈ ਵੈੜ ਆ, ਨਾਲੇ ਚਲੋ
ਹਾਂ ਵੱਡੀ ਵੈੜ ਆ।
ਹਾਂ,
ਕਰਮਾਂ ਵਾਲੀ ਕਿਹੜੀ ਪੱਕੀ ਆ, ਕੱਦ ਕੁੱਦ ਬੜਾ ਜ਼ਿਆਦਾ ਹੈ, ਲੰਮੀ ਵੇਖੋ ਕਿੱਡੀ ਆ।
ਹਾਂ
ਇਹ ਅੱਜ ਉਹ ਮੁੱਲ ਵੀ ਜਿਹੜੇ ਸ਼ੌਰਟ ਦੇ ਵੇਚਣਾ।
ਬਸ ਬਸ ਉਹੀ ਗੱਲ ਆ।
ਤੁਹਾਨੂੰ ਦੇਖੋ ਦੱਸਿਆ ਵੀ ਮਤਲਬ ਇਹ ਨਹੀਂ ਆਪਾਂ ਵੀ ਛਿੱਲ ਨਹੀਂ ਲਾਉਣੀ ਭੈਣ ਭਰਾਵਾਂ ਦੀ, ਜੇ ਰੋਕਣਾ ਲਈਆਂ ਤਾਂ ਰੋਕਣਾ ਹੀ ਦੇਣੀਆਂ।
ਹਾਂ
ਵੇਖ ਲਓ ਪਸਮ ਪੀਸ ਨਾਲੇ ਭਾਈ, ਵੇਖ ਲਓ ਇੱਧਰ।
ਆ ਜੇ ਕੋਈ ਦਸ ਰੁਪਏ ਮਗਰੋਂ ਮਹਿੰਗੀ ਲਈ ਨਾ, ਉਹ ਦਸ ਰੁਪਏ ਮਹਿੰਗੀ ਵੇਚਾਂਗੇ, ਜੇ ਕੋਈ ਭਾਅ ਨਾਲ ਲਈ ਉਹ ਭਾਅ ਨਾਲ ਦਿਆਂਗੇ।
ਬਸ ਬਸ। ਲਓ ਵੀ ਕਰੋ ਚੈੱਕ ਮੇਰੇ ਭਰਾ, ਬਹੁਤ ਖੂਬਸੂਰਤ ਆ। ਅੱਗੇ ਇੱਕ ਤਾਜ਼ੀ ਵਿਖਾ ਦਈਏ ਵੀਰ।
ਹਾਂਜੀ, ਇਹ ਵੀਰ ਜੀ ਗਰਲੈਂਡੋ ਆ ਗਈ ਜੀ।
ਤੇ ਗਰਲੈਂਡੋ ਆ ਗਈ ਆ।
ਆ ਰਾਤ ਦੀ ਸੂਈ ਜੇ, ਵੱਛਾ ਮਗਰ ਜੇ।
ਲਓ ਵੀ ਬੱਚਾ ਮਗਰ ਆ, ਰਾਤੀ ਸੂਈ ਆ ਤੇ ਮ- ਬੱਚਾ ਮਗਰ ਆ, ਕੋਈ ਇੱਕ ਦੋ ਕੁ ਚਵਾਈਆਂ ਕਰ ਹੀ ਦਿੱਤੀਆਂ ਆਪਾਂ ਹਨਾ।
ਚਵਾਈਆਂ ਕਰਦੇ ਆ, ਸਾਫ਼ ਹੀ ਕਰਦੀ ਵੀਰ ਜੀ ਸਵੇਰੇ।
ਠੀਕ ਆ ਜੀ।
ਆ ਬਣੀ ਬੁਣੀ ਬੜੀ ਕਰਮ ਵਾਲੀ ਚੰਗੀ, ਤੇ ਬੋਲਾ ਇਹਦੇ ਕੋਲ ਬਾਰਾਂ ਤੇਰਾਂ ਕਿਲੋ ਹੋਊਗਾ ਸਟਾਰਟਿੰਗ।
ਬਾਰਾਂ ਤੇਰਾਂ ਕਿਲੋ ਸਟਾਰਟਿੰਗ ਆ, ਸੂਆ ਹੋਊਗਾ ਤੀਜਾ ਕਿ ਕਿਵੇਂ?
ਸੂਏ ਤੀਜਾ ਮੰਨ ਲਓ, ਤਾਂ ਘਰ ਵਾਲੇ ਦੂਜੇ ਦੱਸੀ ਜੀ।
ਠੀਕ ਆ। ਸੋ ਇਹ ਰਾਤ ਹੀ ਦੋਸਤੋ ਸੂਈ ਆ, ਮੈਲਾ ਮੂਲਾ ਉਸੇ ਤਰ੍ਹਾਂ ਹੀ ਹਜੇ ਨਵਾਈ ਧਵਾਈ ਨਹੀਂ, ਸਾਫ ਸਫੂਈ ਨਹੀਂ ਕੀਤੀ, ਠੀਕ ਆ ਜੀ।
ਆਹੋ, ਉਹਨੇ ਖਾ ਹੀ ਦੂਜੇ ਆ ਨਹੀਂ ਨਵਾਈ ਨੂੰ ਨਹੀਂ ਚਲੋ।
ਜਿਹੜਾ ਤੀਜਾ ਸੂਆ ਮੰਨ ਲਿਆ ਜੇ, ਰੰਗ ਤੁਸੀਂ ਵੇਖ ਸਕਦੇ ਜੇ, ਆਹ ਫੇਸ ਕੁਆਲਿਟੀ ਆ ਵਾਈਟ ਤੇ ਬਲੈਕ ਦਾ ਕੰਬੀਨੇਸ਼ਨ ਜਿਹਾ, ਚਾਰ ਥਣ ਨੇ, ਠੀਕ ਆ ਜੀ, ਕੋਈ ਬੱਚਾ ਸ਼ਾਂਕ ਨਹੀਂ ਨਾਲ ਇਹਦੇ ਵੀ, ਠੀਕ ਆ। ਤੇ ਚੋਚ ਵਾਗ ਵੀਰਾਂ ਦਾ ਵੀ ਆਪਾਂ ਤਸੱਲੀ ਕੀਤੀ ਆ ਵੀ ਚੰਗੀ ਫਿੱਟ ਨਿਕਲੀ ਆ ਪੂਰੀ।
ਹਾਂਜੀ, ਚੋਣ ਬੜੀ ਬੰਬੀ ਵਰਗੀ ਆ ਜੀ।
ਹਾਂ, ਮਿਲਣ ਮਲਾਪ ਚ ਵੀ ਮਿੱਠੀ ਆ।
ਐ ਨਾ ਕੋ ਭਾਵੇਂ ਮੰਗਾ ਨਾ ਪਾਓ, ਏਡੀ ਠੰਡੀ ਆ।
ਲਓ ਜੀ, ਮਿਲਣ ਮਲਾਪ ਦੇ ਵਿੱਚ ਵੀ ਮਿੱਠੀ ਆ। ਥੋੜਾ ਵੀ ਤੇ ਅੱਗੋਂ ਥੋੜਾ ਇੱਥੋਂ ਵੀਰ ਮਾੜਾ ਜਿਹਾ ਘੁਮਾ ਕੇ ਦਿਖਾ ਦਈਏ ਇੱਕ ਵਾਰੀ ਫੇਰ, ਠੀਕ ਆ ਜੀ।
ਇਹ ਲੇਵੇ ਲੂਵੇ ਦੀ ਵੇਲੋ ਐ ਫਿਕਸ ਲੇਵਾ ਜੀ।
ਹੁਣ ਬੌਲੇ ਦੇ ਵਿੱਚ ਹੀ ਆ ਕਰਮਾਂ ਵਾਲੀ, ਠੀਕ ਆ ਜੀ।
ਹਾਂਜੀ
ਸੋ ਹਾਂ ਠੀਕ ਆ, ਜਿਵੇਂ ਜਿਵੇਂ ਚਵਾਈਆਂ ਚ ਆ ਗਈ, ਲੇਵਾ ਲੂਵਾ ਚੱਡਾ ਥੱਲਿਓਂ ਕ- ਕਰਮਾਂ ਵਾਲੀ ਚੰਗੀ ਸੋਹਣੀ ਖੜੂਗੀ।
ਬੱਚੇ ਉਧਰ ਬੱਚਾ ਨਾ ਕਾਲੀ ਪੈਂਦੀ ਭਾਈ ਬੱਚੇ ਕਰਕੇ ਥੋੜਾ ਜਿਹਾ।
ਹਾਂਜੀ,
ਤੇ ਬੱਚਾ ਮਗਰ ਤੇ ਮੇਲ ਕਾਫ ਆ, ਜੇਰ ਆਪਣੇ ਫਾਰਮ ਤੇ ਕਿੱਲੇ ਤੇ ਪਾਈ ਇੱਥੇ।
ਜੇਰ ਪੈ ਗਈ। ਹਾਂਜੀ,
ਜੇ ਪੈ ਗਈ ਹੋਵੇ ਭਾਈ ਇਹ ਆ ਵੇਖੋ ਠੰਡੀ ਆ ਉੱਥੇ ਥੋੜੇ ਬੱਚੇ
ਲਓ ਜੀ, ਠੀਕ ਆ ਜੀ।
ਠੰਡੀ ਬੜੀ ਆ, ਠੰਡੀ ਲਾਉਣੀ
ਕਰਕੇ ਕਾਲੀ ਇਧਰ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਜਿਹੜੀ ਵੀਰ ਜੀ, ਜਿਹੜੀ ਗੱਲ ਮਤਲਬ ਆਪਾਂ ਆਖੇ ਨਾ, ਇਹ ਨੀ ਵੀ ਠੰਡੀ ਆ ਤੇ ਅਗਲੇ ਘਰ ਜਾ ਕੇ ਲੱਤਾਂ ਮਾਰੂ ਹੋਣੀ।
ਬੋਲਾ ਬੂਲਾ ਵੀ ਪੂਰਾ ਮੱਝਾਂ ਵਾਂਗੂ ਚਿੱਟਾ ਹੀ ਆ ਨਾ।
ਵੇਖੋ ਇਹ ਹੈਗੀ ਮਤਲਬ ਕ੍ਰਾਸ ਹੈ ਨਾ ਗਰਲੈਂਡੋ ਦਾ, ਦੁੱਧ ਦਾ ਚਿੱਟਾ ਹੀ ਆ।
ਹੈ ਹੈ ਮਾਝੀ ਹੈ ਕਰਮਾਂ ਵਾਲੀ ਕੇ।
ਹਾਂਜੀ, ਦੁੱਧ ਚ ਵੇਖੋ ਬੋਲਾ ਹੀ ਚਿੱਟਾ ਉਹਦੇ।
ਆ ਲੈ ਲੈ ਵੀ ਆ ਵੇਖੋ, ਕੋਈ ਮੇਰਾ ਵੀਰ ਇਹ ਨਾ ਆਖੇ ਕੋਈ ਵੰਗਾ ਰੱਸੀ ਪਾਉਣ ਦੀ ਲੋੜ ਆ, ਤੁਸੀਂ ਆਪਦੀ ਮਰਜ਼ੀ ਨਾਲ ਪਾ ਲਓ, ਪਰ ਆਂਦੀ ਕੁਛ ਨੀ ਗੀ।
ਨਹੀਂ, ਬਹੁਤ ਠੰਡੀ ਹੈ ਜੀ।
ਮਿੱਠੀ ਆ ਪੂਰੀ, ਧੀਰੀ ਧੂਰੀ ਬਹੁਤ ਆ, ਬਹੁਤ ਖੂਬਸੂਰਤ, ਠੀਕ ਆ ਜੀ, ਚੰਗੀ ਆ ਵੈੜ।
ਹਾਂਜੀ
ਉੱਤੋਂ ਵੀ ਵੇਖੋ ਤੁਸੀਂ, ਕੋਈ ਲਸੇਰੇ ਫਿੱਕੇਪਣ ਦੇ ਵਿੱਚ ਨਹੀਂ, ਚਲੋ ਸੂਸ ਸਵਾਦ ਦੇ ਵਿੱਚ ਆ ਜਾਂਦਾ ਪਸ਼ੂ, ਇੱਕ ਅੱਧੇ ਦਿਨ ਦੀ ਚਲੋ ਸੂਈ ਆ।
ਹਾਂਜੀ, ਥੋੜਾ ਫਿਰ ਤੁਹਾਨੂੰ ਪਤਾ ਬੱਚਾ ਵੇਖੋ ਕਿੱਡਾ ਪਲਿਆ, ਫਿਰ ਜੇਰ ਪਈ ਆ ਇੱਕ, ਫਿਰ ਥੋੜਾ ਹੋ ਜਾਂਦਾ ਨਵੇਂ ਥਾਂ ਦਾ, ਹਾਂ ਹੋ ਜਾਂਦਾ ਫਰਕ ਪੈ ਜਾਂਦਾ।
ਬੱਚਾ ਵੀ ਮਗਰ ਚੰਗਾ ਚੰਗਾ ਬਲਦ ਜਨਮ ਜਨਮ ਦਿੱਤਾ ਹਨ। ਵੀਰ ਸਤਨਾਮ, ਕੀ ਮੁੱਲ ਦੀ ਆ, ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਇਹਦਾ ਵੀਰ ਜੀ ਰੋਕਣਾ ਹੀ ਕਰ ਦੇਣਾ ਵਾ। ਉਸ ਤਰ੍ਹਾਂ ਤੇ ਆਪਾਂ ਇੱਕ ਦਿਨ ਗਰਲੈਂਡੋ ਇਕਹੱਤਰ ਦੀ ਵੇਚੀ ਆ, ਏਡੀ ਹੀ ਉਹ ਵੀ ਚਲੋ ਇਹ ਆਪਾਂ ਭਾਣ ਲਈ ਆ।
ਆ ਆ
ਮੁੱਲ ਇਹਦਾ ਵੀਰ ਜੀ ਪਚਵੰਜਾ ਹਜ਼ਾਰ ਰੁਪਇਆ ਕਰਦੇ, ਬਵੰਜਾ ਹਜ਼ਾਰ ਦੀ ਦੇ ਦਾਂਗੇ।
ਹਾਂ ਹਾਂ
ਮੁੱਲ ਨਹੀਂ ਜ਼ਿਆਦਾ ਕਰਨੇ, ਨਿੱਕੇ ਨਿੱਕੇ ਕਰਨੇ। ਕੋ ਕਈ ਆਂਦੇ ਵੀ ਆਪਾਂ ਵੱਧ ਮੰਗ ਕੇ ਘੱਟ ਕਰਦੇ, ਉਹ ਕੰਮ ਨਹੀਂ।
ਹਾਂ
ਚਲੋ ਭੈਣ ਭਰਾਵਾਂ ਦਾ ਸ਼ੁਕਰ ਮੇਲਾ ਹੁੰਦਾ, ਗੱਲ ਵੱਖਰੀ ਆ, ਘਾਟਾ ਪਾ ਕੇ ਤੇ ਕੋਈ ਵੀ ਨਹੀਂ ਦਿੰਦਾ, ਹੈ ਕਿ ਨਹੀਂ?
ਘਾਟਾ ਪਾ ਕੇ, ਬਿਲਕੁਲ ਜੀ ਬਿਲਕੁਲ, ਜਿੱਥੇ ਜਲ ਪਾਣੀ ਲੱਭਦਾ ਕਲੈਣੀ ਕਮਾਈ ਹੁੰਦੀ ਹੁੰਦੀ ਆ।
ਬਸ ਬਸ
ਬਵੰਜਾ ਕਿੰਨੇ ਦੀ ਦੱਸਿਆ ਵੀਰ?
ਬਵੰਜਾ ਦੀ ਦੇ ਦਾਂਗੇ, ਮੁੱਲ ਪਚਵੰਜਾ ਕਰਦੇ ਆ।
ਬਵੰਜਾ ਦੀ,
ਚਲ ਪੰਜਾਹ ਪੂਰੇ ਦੇ ਦਾਂਗੇ ਭਾਈ, ਪੰਜਾਹ ਦੇ ਵਿੱਚ ਤਾਜ਼ੀ ਹੋਈ।
ਪੰਜਾਹ ਦੇ ਵਿੱਚ। ਲਓ ਜੀ, ਕੋਈ ਅਠਾਈ ਸੌ ਤਿੰਨ ਹਜ਼ਾਰ ਰੁਪਈਆ ਤੇ ਪਹੁੰਚਦਾ ਹੀ ਹੋ ਜਾਂਦਾ, ਠੀਕ
ਹਾਂਜੀ
ਹਾਂਜੀ ਹਾਂਜੀ,
ਆ ਜੀ।
ਹਾਂਜੀ
ਸੌ ਕਿਲੋਮੀਟਰ ਤੱਕ ਪਹੁੰਚ ਆ, ਐਂਡ ਤੋਂ ਐਂਡ ਜਿਹੜੀ ਬਿਲਕੁਲ ਪੰਜਾਹ ਹਜ਼ਾਰ ਦੀ ਤੁਹਾਨੂੰ ਇਹ ਵਹਿੜ ਮਿਲ ਜਾਣੀ ਆ, ਤਾਜੀ ਕਰਮ ਵਾਲੀ, ਜੇਰ ਜੂਰ ਪ੍ਰੋਪਰ ਪਾਤੀ ਇਹਨੇ। ਸੋ ਬਾਕੀ ਤੁਸੀਂ ਵਹਿੜ ਦੇਖ ਹੀ ਲਈ ਆ, ਮਿੱਠੀ ਠੰਡੀ ਧੀਰੀ ਆਪਾਂ ਤੁਹਾਨੂੰ ਚੈੱਕ ਕਰਾਤੀ ਆ।
ਠੰਡਾ ਮਾਲ ਵੀਰ ਜੀ, ਹੱਥ ਲਾਇਆ ਵੇਖ ਲਓ, ਗਾਈਆਂ ਉਸ ਵੇਲੇ ਪੰਗਦੀਆਂ ਆਉਂਦੀਆਂ।
ਭਾਈ ਸੋਲਾਂ ਸਤਾਰਾਂ ਕਿਲੋ ਵਾਲੀ ਆ, ਇਹ ਨਹੀਂ ਵੀ ਦਸ ਬਾਰਾਂ ਕਿਲੋ ਵਾਲੀ ਆ ਕਰਮ ਵਾਲੀ। ਚਲੋ ਆਹ ਚੋਈ ਕਰਕੇ ਥੋੜੀ ਨਾ
ਆਹ
ਬਹੁਤ ਜ਼ਿਆਦਾ ਬੰਦੀ ਐ,
ਬੰਦੀ
ਬਿਲਕੁਲ ਬਿਲਕੁਲ,
ਫਿਕਸ ਬਣੀ।
ਬੜੀ ਆ, ਵੇਖ ਲੈ।
ਆ ਨਹੀਂ ਚੰਗੀ
ਤੇ ਵੇਖ ਲਓ ਹੱਥ ਲਾਇਆ ਮਾਲ ਵੇਖ ਲਓ, ਗਾਈਆਂ ਸਾਰੀਆਂ ਹੱਥ ਲਾਇਆ ਉਦਾਂ ਪਤਾ ਨੀ ਏਡੀ ਮਿੱਠੀਆਂ ਕਰਵਾਂਗੇ।
ਆਹ ਵੇਖੋ, ਠੀਕ ਆ ਜੀ, ਠੀਕ ਆ, ਬਹੁਤ ਵਧੀਆ।
ਹਾਂਜੀ,
ਅੱਗੇ ਨੈਕਸਟ ਆਪਾਂ ਜਿਹੜੀ ਜੇ ਦੋਸਤੋ ਤੁਹਾਨੂੰ ਵੈੜ ਦਿਖਾਉਣੀ ਹੈ, ਨੇਰੀ ਤੋਕੜ ਵੀਰ।
ਇਹ ਤੋਕੜਾ ਵੀਰ ਜੀ ਦੂਜਾ ਸੂਆ, ਇਹਨੂੰ ਸੂਈ ਨੂੰ ਵੱਛੀ ਨੂੰ ਨਾ ਕੋਈ ਡੇਢ ਕੁ ਮਹੀਨਾ ਜ਼ਿਆਦਾ ਟਾਈਮ ਹੋਇਆ, ਡੇਢ ਕੁ ਮਹੀਨਾ ਹੋਇਆ ਵਾ। ਇਹਨੇ ਵੀਰ ਨੇ ਦਵਾਈ ਆਪਦੇ ਸੱਜਣਾ ਤੋਂ ਇਹਨੇ ਲੈ ਕੇ ਦਿੱਤੀ ਆ।
ਠੀਕ ਆ।
ਦੁੱਧ ਇਹਦੇ ਕੋਲ ਤੇਰਾਂ ਕਿਲੋ ਜੇ। ਇਹਦਾ ਨਾ ਇੱਧਰ ਦਾ ਥਾਨ ਅਗਲਾ ਵੱਛੀ ਦਾ ਘੱਟ ਆ ਥੋੜਾ ਜਿਹਾ।
ਆ ਆ ਬਹਿਣੀ ਵਾਲਾ ਜਿਹੜਾ ਅਗਲਾ ਥਾਂ।
ਹਾਂਜੀ ਆ ਦੁੱਧ ਆਉਂਦਾ ਤਾਂ ਹੀ ਨਹੀਂ ਉਦਾਂ ਨੁਕਸਾਨ ਨਹੀਂ ਵੇਖੋ, ਦੁੱਧ ਵਧੀਆ ਇੱਕੋ ਜਿਹਾ ਇਹ ਉਦਾਂ ਘੱਟ ਕਿਤੇ ਮਤਲਬ ਮਟੈਰ ਟੂਟ ਨਾਲ ਘਟ ਗਿਆ।
ਹਾਂਜੀ ਠੀਕ ਆ,
ਇਹ ਤਾਂ ਉਹਦਾ ਮੁੜ ਕੇ ਪੂਰਾ ਹੋ ਹੀ ਜਾਣਾ।
ਠੀਕ ਆ, ਠੀਕ ਹੈ। ਕਿੰਨੇ ਕਿੰਨੇ ਕਿਲੋ ਇਹਦੇ ਥੱਲੇ?
ਦੁੱਧ ਤੇਰਾਂ ਕਿਲੋ ਆ ਕੰਡੇ ਵਾਲਾ ਦੁੱਧ ਤੇਰਾਂ ਕਿਲੋ।
ਤੇਰਾਂ ਕਿਲੋ ਹਾਜ਼ਰ ਹਨਾ। ਲਓ ਜੀ ਤੇਰਾਂ ਕਿਲੋ ਦੁੱਧ ਦਾ ਕੋਈ ਜ਼ਿਆਦਾ ਸਮੇਂ ਨਹੀਂ ਹੋਇਆਗਾ, ਕੋਈ ਮਹੀਨਾ ਮੰਨ ਲੈ, ਡੇਢ ਮੰਨ ਲੈ, ਪੌਣੇ ਮੰਨ ਲੈ, ਦੋ ਮਹੀਨੇ ਮੰਨ ਲੈ, ਕਿਉਂਕਿ ਬਗੈਰ ਬੱਚਿਓ ਆ।
ਹਾਂ
ਤੇ ਇਹ ਮੇਰਾ ਭਰਾ ਭਾਵੇਂ ਤੋਕੜ ਦੇ ਵਿੱਚ ਤੁਸੀਂ ਮੰਨ ਕੇ ਲੈ ਕੇ ਜਾਣੀ ਆ, ਪਰ ਦੁੱਧ ਦੇ ਹਿਸਾਬ ਨਾਲ ਹੀ ਸੌਦਾ ਕਰਿਆ ਜੇ। ਤੇਰਾਂ ਕਿਲੋ ਦੁੱਧ,
ਲੇਵਾ ਵੀਰ ਜੀ ਬੜਾ ਹੋਣ ਤੇ ਹਲੇ ਅੱਧਾ ਦਿਨ ਹੈਗਾ ਤੇ ਸ਼ਾਮ ਨੂੰ ਕਰਮਾਂ ਵਾਲੀਆਂ ਫੁੱਟਬਾਲ ਵਾਂਗੂ ਬਣਦੀਆਂ ਤੇ ਖਿੜਦੀਆਂ।
ਬਾਕੀ ਹਾਥੀ ਸੁਧੂਰਿਆ ਉਹੀ ਗੱਲ ਹੋ ਗਈ ਕਿ ਵਜਨ ਵਟਾ ਪੂਰਾ, ਮੱਝਾਂ ਵਾਂਗੂ ਪਲੀ ਸਵੀ ਆ ਕੋਈ।
ਆਹੋ ਵੱਛੀ ਦਾ ਅੰਤਰ ਆਹੋ ਇਹਨਾਂ ਥੋੜਾ ਹੁੰਦਾ ਵੀ ਚਲੋ ਆਪਾਂ ਰੋਕਣਾ ਮਾਲ ਲੈ ਕੇ ਆਖਿਆ ਕਿ ਭੈਣ ਭਰਾ ਹੁਣ ਨਾਲੇ ਤੇ ਦੁੱਧ ਪੀਊਗਾ, ਨਾਲੇ ਬੱਤਰਾ ਹੀ ਵੱਛੀ ਭਾਵੇਂ ਕੋਈ ਲੱਖ ਰੁਪਏ ਦੀ ਵੱਛੀ ਬਣਨ ਵਾਲੀ ਆ ਛੋਟੀ।
ਹਾਂ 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 ਰੰਗ ਡਿਜ਼ਾਈਨ ਚੰਗਾ।
ਆਹੋ ਇਹ ਤੇ ਆਪਾਂ ਨੂੰ ਪਤਾ ਵੀਰ ਜੀ ਇਹ ਤੇ ਪੂਰੀਆਂ ਹੋਣੀਆਂ ਹੋਣੀਆਂ ਵਾ।
ਚਲੋ ਧਾਰਾਂ ਘਟ ਗਈਆਂ ਨੇ, ਅਗਲੇ ਸੂਬੇ ਮੇਰਾ ਭਰਾ ਮਿਹਨਤ ਕਰ ਲਿਆ ਜੇ। ਬਿਲਕੁਲ ਬਿਲਕੁਲ,
ਘਿਓ ਘਿਆ ਦਊ ਭਾਈ ਪੂਰਾ ਹੋ ਜਾਊਗਾ ਜੇ ਖੇਚਲ
ਆਹ
ਖੇਚਲ
ਕਰ ਲੂਗਾ ਤੇ।
ਇਹ ਤੇ ਪੂਰੀਆਂ ਹੋਣੀਆਂ ਹੋਣੀਆਂ ਆਟੋਮੈਟਿਕ ਭਾਵੇਂ।
ਖੇਚਲ ਕਾਰੀਗਰ ਬੰਦੇ ਕੋਲ ਕਈ ਚਲੀ ਨਾ ਸਾਂਭ ਸੰਭਾਲ, ਜਿਹੜੇ ਬੰਦੇ ਨੂੰ ਨੌਲੇਜ ਆ, ਕੋਈ
ਹਾਂਜੀ ਹਾਂਜੀ
ਨਾਲੇ ਫਾਰਮ ਵਾਲੀ ਵੱਛੀ ਆ ਭਾਈ, ਦੂਜੀ ਨਹੀਂ ਆ।
ਬਹੁਤੀ ਵੱਡੀ ਗੱਲ ਨਹੀਂ। ਨਹੀਂ ਫਾਰਮ ਵਾਲੀ ਵੱਡੀ ਆ ਬੈੜ ਬਹੁਤ
ਨਾਲੇ ਮੁੱਲ ਵੇਖੋ ਇਹਦਾ ਨਾ, ਉਤਨਾ ਆਪਾਂ ਵੱਛੀਆਂ ਵੇਚੀਆਂ ਉਸ ਤਰ੍ਹਾਂ ਉਹਨੇ ਰੁਪਏ ਜਿੰਨੇ ਦੀ ਇਹ ਦੇ ਦੇਣੀ ਆ।
ਆ। ਅੱਛਾ
ਆਹ
ਨਾਲੇ ਤੇਰਾਂ ਚੌਦਾਂ ਕਿਲੋ ਦੁੱਧ।
ਲਓ ਜੀ ਕਰੋ ਗੱਲ, ਆਰਡਰ ਆਰਡਰ ਦੀ ਆ ਕੁਆਲਿਟੀ ਆ, ਠੀਕ ਆ ਜੀ।
ਹਾਂ
ਸੋ ਦੁੱਧ ਤੇਰਾਂ ਕਿਲੋ ਆ, ਕੱਦ ਬਹੁਤ ਵੱਡਾ, ਫੁੱਲ ਵੱਡੀ ਆ, ਮਤਲਬ ਗੱਲ ਕਰਦੀ ਆ।
ਪੂਰੀ ਪੂਰੀ ਵੱਡੀ ਵੱਡੀ ਦੋ ਤਿੰਨ ਵਾਲੇ ਕਰਮਾਂ ਨੇ ਜਿਵੇਂ ਜਿਵੇਂ ਹੁਣ ਰੁੱਤ ਫਿਰਦੀ ਕੀ ਵੱਧਦੀ ਹੈ ਨਾ।
ਹਾਂ ਵਧੀ ਜਾਣਾ ਬਿਲਕੁਲ। ਇੱਧਰ ਮਾਰੋ ਨਿਗਾਹ, ਠੀਕ ਆ ਜੀ।
ਤੇ ਲੇਵੇ ਦੀ ਵੇਖ ਲਓ ਨੇ ਫਿਕਸ ਲੇਵੇ ਦੀ ਜੀ।
ਹਾਂ ਬੰਦ ਲੇਵਾ ਬਿਲਕੁਲ ਨਿੱਗਰ ਜਿਹਨੂੰ ਆਪਾਂ ਕਹਿ ਦਿੰਦੇ ਆ, ਵੇਖੋ ਜੀ, ਠੀਕ ਆ,
ਹਾਂ ਹਾਂ ਤੇ ਚਵਾ ਵੀ ਬੜਾ ਲੱਗਾ, ਚਲੋ ਧਾਰਾਂ ਜ਼ਰੂਰ ਘੱਟ ਆ।
ਠੀਕ ਆ। ਵੀਰ ਸਤਨਾਮ ਦੇਵਾਂਗੇ ਕਿੰਨੇ ਦੀ ਫਿਰ ਅੱਜ?
ਹਾਂਜੀ ਦੱਸੋ ਤੁਸੀਂ।
ਦੱਸ ਦੋ ਹੁਣ ਤੁਸੀਂ।
ਇਹਦਾ ਮੁੱਲ ਤੂੰ ਕਰਦੇ ਅੱਜ,
ਨਹੀਂ ਤੁਸੀਂ ਦੱਸਾਂ ਇੱਕ ਦਾ ਤਾਂ ਹਰ ਵਾਰੀ ਕਰਾਈਦਾ
ਹੈਂ
ਹਾਂ ਇਹਦਾ ਅੱਜ ਤੂੰ ਹੀ ਕਰ।
ਆ। ਵੱਛੀ ਵੇਖ ਲਓ, ਵੱਛੀ ਵੀ ਸੀ ਭਾਵੇਂ ਪੰਤਾਲੀ ਦੀ ਵੇਚ ਲਈਏ, ਚਾਲੀ ਦੀ ਵੇਚ ਲਈਏ, ਪੈਂਤੀ ਦੀ ਵੇਚ ਲਈਏ, ਹਨਾ।
ਹਾਂ ਆ
ਪੈਂਤੀ ਹਜ਼ਾਰ ਕੋਈ ਮੁੱਲ ਥੋੜਾ ਗਾਂ ਦਾ, ਪਰ ਜੇ
ਆ ਨਹੀਂ ਪੈਂਤੀ ਤਾਂ ਫਿਰ ਕੁਛ ਵੀ ਨਹੀਂਗਾ।
ਚੱਲ ਦੱਸ ਭਾਈ ਇੱਕ।
ਨਹੀਂ ਹੁਣ ਦੱਸ ਦਿੱਤਾ, ਹਿੰਟ ਦੇ ਦਿੱਤਾ
ਦੱਸੋ ਜੇ ਜਿੰਨੇ ਦੀ ਆਖੋਗੇ,
ਨਹੀਂ ਤੂੰ ਦੱਸ।
ਹੈ।
ਜਿੰਨੇ ਦੀ ਆਖੋਗੇ ਦੱਸੋ।
ਦੇ ਦਈਏ ਵੀਰ ਸਤਨਾਮ, ਤੀਹ ਤੀਹ ਅੰਦਰ ਕਰ ਦਈਏ, ਚਾਰ ਕਰ ਦਈਏ ਕਿ ਪੰਜ ਕਰ ਦਈਏ?
ਚਲੋ ਪੰਜ ਹੀ ਕਰ ਦੋ ਤੁਸੀਂ, ਪੰਜ ਆਖਦਾ ਜੇ
ਪੰਜ ਹੀ ਕਰਦੇ ਯਾਰ ਭਾਈ,
ਪੱਚੀ ਦੀ।
ਪੰਜ ਆਖਦਾ ਲਾ ਲਓ ਪੰਜੀ,
ਪੰਜ ਪੰਜੀ ਹਜ਼ਾਰ ਦੇ ਦਾਂਗੇ। ਚੱਲ ਹਜ਼ਾਰ ਹੋਰ ਛੋੜ ਕਰ ਦਾਂਗੇ, ਚੌਵੀ ਹਜ਼ਾਰ ਦੀ ਦੇ ਦਾਂਗੇ।
ਹਾਂ
ਚੱਲ ਚੌਵੀ ਇਹਦੇ ਆਖਦਾ, ਚੌਵੀ ਚੋਂ ਦੋ ਹਜ਼ਾਰ ਪੱਚੀ ਸੌ ਭਾੜਾ ਨਿਕਲ ਗਿਆ, ਲਾ ਲਓ ਬਾਈ ਹਜ਼ਾਰ ਦੀ।
ਆ
ਨਾਲੇ ਭਾਈ ਮੇਰੀ ਗੱਲ ਸੁਣੋ, ਦੋ ਮਹੀਨਿਆਂ 'ਚ ਇਹਨੇ ਪੈਸੇ ਪੂਰੇ ਕਰ ਦੇਣੇ ਆ।
ਹਾਂ
ਕਰਦੇ ਨੇ
ਫ੍ਰੀ ਦਾ ਸਿਆਲ ਸਾਰਾ ਚੋਵੇ ਨਜ਼ਾਰੇ
ਉਦੋਂ ਪੱਚੀ ਪੱਚੀ ਹਜ਼ਾਰ
ਬਸ ਬਸ।
ਨਾਲ, ਠੀਕ ਨਹੀਂ?
ਦੀਆਂ ਵੱਛੀਆਂ ਵੇਚਦੀਆਂ ਆਪਾਂ।
ਬਾਈ ਹਜ਼ਾਰ ਦਾ ਇਹਨੇ ਮੰਨ ਲਓ
ਹੈਂ
ਹਾਂ
ਗਿਆਰਾਂ ਬਾਰਾਂ ਹਜ਼ਾਰ ਦਾ ਮਹੀਨੇ ਚ ਦੁੱਧ,
ਆਹੋ ਵੱਛੀਆਂ, ਉਹ ਵੱਛੀ ਪੱਚੀ ਹਜ਼ਾਰ ਦੀ
ਵੇਖੀਆਂ ਚੰਗੀਆਂ
ਗਿਆਰਾਂ ਬਾਰਾਂ ਹਜ਼ਾਰ ਦਾ ਦੁੱਧ ਪਾ ਲੈਣਾ ਕਰਮਾਂ
ਹੋਵੇਗੀ, ਸ਼ਾਹੀ ਵਾਲ ਦੀ ਵੱਛੀ,
ਮੱਛੀ
ਨੇ।
ਤੇ ਜਿਹੜੀ ਡੱਬੀ ਉਹ ਵੀਹ ਦੀ ਵਿਕੀ ਆ।
ਜੋ ਚੰਗਾ ਪੁੱਠਾ ਸੀ, ਬੜਾ ਸੁੰਦਰ ਬੜੀਆਂ ਸੀ ਵੈੜਾ।
ਦੂਜੀ ਵੱਛੀ ਵੀ ਚੰਗੀ ਵੇਗੀ। ਹਾਂ
ਦੋਸਤੋ ਇਹ ਵੈੜ ਜਿਹੜੀ ਆਪਾਂ ਤੁਹਾਨੂੰ ਦਿਖਾ ਦਿੱਤੀ ਆ,
ਇਹਦੇ ਅਸੀਂ ਤੁਹਾਡਾ ਵੀਰ ਜੀ ਮਾਣ ਕਰਦੇ, ਚਲੋ ਸਾਨੂੰ ਕੋਈ ਵੱਡੀ ਗੱਲ ਕੀ ਹੋਈ, ਹਜ਼ਾਰ ਦੋ ਹਜ਼ਾਰ ਘਰ ਜੂ ਕੋਈ ਫਰਕ ਨਹੀਂ,
ਆਹ ਦੇਖੋ।
ਵੇਖੋ ਕਿੰਨਾ
ਭੈਣ
ਲਓ ਜੀ ਤੇਰਾਂ
ਸੋਹਣਾ।
ਭਰਾ ਦਾ ਮਾਣ ਆ।
ਕਿਲੋ ਦੁੱਧ ਪੱਚੀ ਹਜ਼ਾਰ ਦੀ ਹੈ ਤੇ ਘਰ ਤੱਕ ਪਹੁੰਚ ਸੌ ਕਿਲੋਮੀਟਰ ਮੰਗਾ ਲਓਗੇ ਤੇ ਪੱਚੀ ਸੌ ਤਿੰਨ ਹਜ਼ਾਰ ਕਿਰਾਇਆ
ਹਾਂ
ਚੌਵੀ ਦੀ ਕਰਤੀ ਹੈ
ਨਿਕਲ ਜਾਣਾ।
ਵਾਹ ਵਾਹ
ਭਾਈ।
ਚੌਵੀ ਜੀ ਕਰਤੀ ਆ ਤੇ
ਚੌਵੀ ਹਜ਼ਾਰ ਦਾ
ਹਾਂ, ਪੰਜ ਸੌ ਹੋਰ ਛੋਟ ਕਰਤੀ ਆ, ਇੱਕੀ ਹਜ਼ਾਰ ਦੀ।
ਤਿੰਨ ਹਜ਼ਾਰ ਕਿਰਾਇਆ ਨਿਕਲ ਗਿਆ, ਇੱਕੀ ਹਜ਼ਾਰ ਦੀ ਪੈ ਗਈ ਕਿਸੇ ਨੂੰ।
ਤੇ ਦੋ ਮਹੀਨੇ ਇਹਨੇ ਪੈਸੇ ਪੂਰੇ ਕਰ ਦੇਣੇ।
ਠੀਕ ਆ ਜੀ, ਬਸ ਜਾਂਦਿਆਂ ਨਾਲ ਕਿਸੇ ਭਰਾ ਕਾਰੀਗਰ ਕੋਲ ਚਲੀ ਗਈ,
ਇਹ ਵੀਰ
ਹਾਂਜੀ,
ਧਾਰਾਂ ਵੀ ਬਰਾਬਰ ਕਰ ਲਓਗੇ, ਜਾਂਦਿਆਂ ਕਿਤੇ ਬਣ
ਥਣ ਸਾਫ, ਇਹ ਨੀ ਕੋਈ ਨਾੜ
ਨਾਲੇ
ਬਣ ਬੁਣ ਗਈ।
ਗਿਲਦੀ ਜਾਂ ਕੋਈ ਉੱਤੇ ਨੁਕਸ ਫਾੜ ਆ ਨਾ, ਕੋਈ ਗੱਲ ਨਹੀਂ।
ਹਾਂ
ਦੁੱਧ ਵੇਖੋ ਐ ਪੂਰਾ ਵਧੀਆ ਧਾਰ ਪੈਂਦੀ ਆ। ਆ ਵੇਖ ਲਓ, ਕੋਈ ਗੱਲ
ਹਾਂ ਹਾਂ
ਨਾਲੇ ਭਾਜੀ ਪਤਾ ਕੀ ਆ,
ਨਹੀਂ ਤੇ
ਹਾਂ
ਗਾਂ ਛਟਾਲਾ ਆ ਜਾਣਾ ਕਰਮ ਵਾਲੀ ਨੇ, ਨੇ ਸਾਰਾ ਸਿਆਲ ਪੰਦਰਾਂ ਸੋਲਾਂ ਕਿਲੋ ਦੁੱਧ ਦਿੱਤੀ ਜਾਣਾ,
ਧਾਰਾਂ ਚ ਦੁੱਧ ਹੀ ਆ ਨਹੀਂ ਜਾਂਦੇ।
ਆਹੋ
ਪੈਸੇ ਨੇ ਡੇਢ ਮਹੀਨੇ ਚ ਪੂਰੇ ਕਰਦੇ ਨੇ।
ਹਾਂ, ਇਹ ਨਾਲ ਵੀ ਜੀ ਅਸੀਂ ਤੁਹਾਡਾ ਮਾਣ ਕਰਦਾ ਕਿ ਅਸੀਂ ਤੁਹਾਡੇ ਆ ਪੱਕੇ, ਅਸੀਂ ਇਹ ਹੈ ਕਿ ਨਹੀਂ ਤੁਹਾਡਾ ਨਾਲ ਪ੍ਰੇਮ ਆ, ਜੇ ਕੋਈ ਜੋ ਵੀ ਆਦਾ ਸਾਨੂੰ ਮਨਜ਼ੂਰ ਹੀ ਮਨਜ਼ੂਰ ਆ।
ਹਾਂ ਠੀਕ ਆ ਜੀ। ਬਿਲਕੁਲ ਬਿਲਕੁਲ ਵੀਰ, ਬਿਲਕੁਲ ਵੀਰ, ਬਿਲਕੁਲ ਜੀ ਬਿਲਕੁਲ।
ਹੋਰ ਕੱਟੀ
ਅੱਗੇ ਦੋਸਤੋ ਜੋੜੀ ਇੱਕ ਆਪਾਂ ਕੱਟੀਆਂ ਦੀ ਦਿਖਾਉਣੀ ਆ। ਕੱਟੀਆਂ ਝੋਟੀਆਂ ਮੇਰੇ ਭਰਾ ਬੜੀ ਡਿਮਾਂਡ ਕਰਦੇ ਆ। ਦੋ ਦੋ ਹੁਣ, ਤਿੰਨ ਹੁਣ, ਚਾਰ ਹੁਣ, ਆਪਾਂ ਹਰੇਕ ਪੂਰ ਦੇ ਵਿੱਚ ਘੱਟੋ ਘੱਟ ਇੱਥੋਂ ਤੁਹਾਨੂੰ ਦਿਖਾਈ ਦੀਆਂ ਜ਼ਰੂਰ ਆ।
ਕੱਟੀਆਂ ਤੇ ਵੱਛੀਆਂ ਜ਼ਰੂਰ ਮਿਲਦੀਆਂ।
ਅੱਜ ਹਾਂ ਕੱਟੀਆਂ ਵੱਛੀਆਂ
ਕਟੀਆਂ ਵੱਛੀਆਂ ਇਹ ਪੰਜਾਬ ਉਹ ਤੇ ਵੀਰ ਜੀ ਕਟੀਆਂ ਵੱਛੀਆਂ ਤੇ ਮਹਿੰਗਾਂ ਨੂੰ ਵੇਚਣੀਆਂ, ਵੱਡੇ ਡੰਗਰਾਂ ਵੇਚਣੀਆਂ ਸੌਖੀਆਂ, ਪਰ ਇਹ ਮਿਲਦੀਆਂ ਔਖੀਆਂ, ਵੇਚਣੀਆਂ ਸੌਖੀਆਂ ਏ।
ਸੌਖੀਆਂ ਸੌਖੀਆਂ, ਆਹਾ ਵੇਚਣੀਆਂ ਸੌਖੀਆਂ।
ਹਾਂ
ਤੇ ਇਹ ਮੇਰੇ ਭਰਾ ਠੀਕ ਆ ਜੀ, ਕਈ ਵੀਰ ਸਾਂਭ ਲੈਂਦੇ ਆ ਜਿਹੜੇ ਨਹੀਂ ਖੇਚਲ ਕਰਦੇ ਕੋ ਸੇਲ ਕਰ ਦਿੰਦੇ ਆ, ਪਰ ਫਿਰ ਵੀ ਚਲੋ ਸਹੀ ਹੱਥਾਂ ਦੇ ਵਿੱਚ ਜਾਣ। ਕੱਟੀਆਂ ਝੋਟੀਆਂ ਤੁਹਾਨੂੰ ਦਿਖਾਉਣੇ ਆਪਾਂ। ਉਮਰ ਵੀ ਹੋਊਗੀ ਸਾਲ ਸਵਾ ਸਾਲ
ਆਹੋ, ਸਾਲੋਂ ਥੋੜ੍ਹੀਆਂ ਥੋੜ੍ਹੀਆਂ ਵੀਰ ਜੀ ਬਾਹਰ ਹੋਣਗੀਆਂ, ਪਰ ਹੈ ਆਹੋ ਨਾ ਨਾ ਖੀਰੀਆਂ ਕੇ ਜਾਨਵਰਾਂ ਦੇ ਬੱਚੇ ਆ, ਕੋਈ ਉਹ ਜਿਹਾ ਨਕਮੀਆਂ ਥੋੜਾ।
ਹੈ, ਖੀਰੀਆਂ ਹੀ ਆ, ਪੱਕੀ ਨਹੀਂ ਉਮਰ ਦੀ ਕੋਈ। ਲਓ ਜੀ ਖੀਰੀਆਂ, ਲਓ ਜੀ ਖੀਰੀਆਂ ਕੱਟੀਆਂ।
ਇੱਧਰ ਵੇਖੋ, ਆ ਵੇਖ ਇੱਧਰ ਆ ਵੇਖੋ, ਫੜੀ ਪੂਛ ਪੂਛ ਫੜੀ ਪੂਛ ਤੇ ਫਿਰ ਖੁੱਡੇ ਵੇਖੋ ਇਹਨਾਂ ਦੇ, ਇਹ ਨਹੀਂ ਵੀ ਮਤਲਬ ਉਹੋ ਜਿਹੀਆਂ ਨਕਮੀਆਂ ਹੀ ਕੱਟੀਆਂ ਵਾ।
ਬਾਕੀ ਆਹ ਵਿਖਾਇਓ ਮਿੱਤਰ ਹੋ ਗਏ ਇੱਥੇ, ਆਹ ਵਿਖਾਈ, ਆਹ ਇੱਥੇ ਆਹ ਵਿਖਾਈ, ਝੋਲੀ ਵਿਖਾ ਦੇ, ਝੋਲੀ ਵੇਖੋ ਯਾਰ, ਬਹੁਤ ਹੀ ਵਧੀਆ ਤੇ ਹੈ।
ਜੇ ਕਿਸੇ ਨੇ ਕੋਈ ਅਗਲੇ ਨੇ ਕਿਸੇ ਨੇ ਭੈਣ ਭਰਾ ਨੇ ਸਾਹਮਣੇ ਕੋਈ ਗਾੜੀ ਦੋ ਰੁਪਈਏ ਵੱਟੇ ਕੇ।
ਆਹ ਵੇਖੋ ਵੀ ਇਹ ਨਹੀਂ ਹੋਊਗਾ ਵੀ ਕੋਈ ਵੀਰ ਪੋਟਿਆਂ ਨਾਲ ਚਵਾਈ ਕਰੂਗਾ, ਥਾਣ ਬਣਾਉਣਗੀਆਂ ਪੂਰਾ ਕੁਆਲਿਟੀ ਵਾਲਾ।
ਆ ਵੇਖੋ ਬਿੱਲੀ ਮਣਕੀ ਦੀ ਆ ਗਈ, ਵੇਖੋ ਬਿੱਲੀ ਮਣਕੀ ਅੱਖ ਵਾਲੀ ਕੱਟੀ ਆ ਗਈ।
ਅੱਖ ਅੱਖ ਦੋਵੇਂ ਬਿੱਲੀ ਆ ਗਈ, ਆ ਵੀ ਬਿੱਲੀ ਅੱਖ ਆ ਕੱਟੀ, ਇਹਦੀ ਵੀ ਸ਼ਾਹੀ ਸ਼ੂਈ ਚੰਗੀ ਆ ਹੈ।
ਆ ਆ ਉਹ ਵੀ ਕਾਲੀ ਸ਼ਾਹ ਬੰਬ ਕੱਟੀ ਆ।
ਆਹ ਵੇਖੋ ਕੁੰਡੀਆਂ ਚੂਰ, ਆਹ ਵੇਖੋ ਜੀ,
ਇਹਦੇ ਥਣ ਵੇਖੋ ਵੀਰ ਜੀ, ਆ ਲੋ ਇੱਕ ਲੋ ਦਵਾ ਨੀ ਗੜੀ ਤੈਨੂੰ ਸੰਗ ਆਉਂਦੀ ਆ।
ਬਹੁਤ ਵਧੀਆ। ਹਾਂ ਕੋਈ ਨੀ, ਵਿਖਾ ਦੇ ਕਰਮ ਵਾਲੀਏ।
ਆ ਵੇਖੋ ਚਾਰੇ ਥਾਣੇ, ਨੀ ਵੀ ਉਹ ਮਤਲਬ ਫੋੜ ਸ਼ਾਂਗ ਜਾਂ ਕੋਈ ਲੱਲੜ ਪੱਲੜ ਹੋਊ।
ਆਹ ਠੀਕ ਆ।
ਤੁਹਾਨੂੰ ਉਦੋਂ ਨਹੀਂ ਦੱਸਿਆ ਵੀ ਘੱਟ ਵਾਲੀ ਵੀ ਨਹੀਂ ਲੈਣੀ ਤੇ ਵੱਧ ਵਾਲੀ ਵੀ ਨਹੀਂ ਲੈਣੀ, ਲੈਣੀ ਚੌਂ ਵਾਲੀ ਆ।
ਹਾਂ ਇਹ ਤੇ ਆ ਬਰਾਬਰ ਵੀਰੇ ਕਰਦੀ, ਹਾਂ ਇਹਦੇ ਨਾਲ ਫੇਸ ਜੋੜਦੀ, ਦੋ ਦੇ ਫੇਸ ਫੇਰ ਵਿਖਾ ਦਈਏ ਇੱਕ ਵਾਰੀ।
ਲੈ
ਲਓ ਜੀ ਕੁੰਡੀ ਚੂਰ ਕੱਟੀ ਝੋਟੀ ਇੱਕ ਵਾਰੀ ਤੁਸੀਂ ਦੇਖੋ ਮੇਰਾ ਵੀਰ, ਠੀਕ ਆ ਜੀ। ਖੀਰੀਆਂ ਕੱਟੀਆਂ ਨੇ।
ਅੱਖਾਂ ਇਹਦੀਆਂ ਵੀ ਦੋ ਅੱਖਾਂ ਇਹਦੀਆਂ ਦੋਵੇਂ ਬਿੱਲੀਆਂ ਕੱਟੇ ਜਾਣਾ ਵਿੱਚ ਬਿੱਲ ਵੇਖੋ ਹੈਗੀ ਦੋ ਅੱਖਾਂ।
ਆ ਆ ਹੈਗਾ ਜਵਾਬ ਹੈਗਾ ਇਹਦੀਆਂ ਤਾਂ ਬਿਲਕੁਲ ਮਾਰਕਿੰਗ ਜਿਵੇਂ ਬਿੱਲੀ ਆ, ਇਹ ਤਾਂ ਬਿੱਲੀ ਬੋਲੀ ਆ ਗਈ ਕਰਮਾਂ ਲਈ, ਠੀਕ ਆ।
ਹਾਂਜੀ, ਆਹ ਤੇ ਬਹੁਤ ਜ਼ਿਆਦੀ ਆ ਇਹਦੀ। ਹਾਂ ਹਾਂਜੀ,
ਸੋ ਬਹੁਤ ਵਧੀਆ ਵੀਰ ਸਤਨਾਮ, ਜੋੜੀ ਦਾ ਕੀ ਰੇਟ ਆ? ਸਿੰਗਲ ਸਿੰਗਲ ਕਿਸੇ ਨੇ ਲੈ ਕੇ ਜਾਣੀ ਕੀ ਰੇਟ ਰਹੂਗਾ
ਜੇ ਤੇ ਵੀਰ ਜੀ ਚੱਲ ਤੂੰ ਦੱਸ ਦੇ ਮੁੜ ਕੇ ਫਿਰ ਤੂੰ ਘੱਟ ਵੱਧ ਦੇ ਚੱਕਰ ਚ ਪੈ ਜਾਣਾ
ਨਹੀਂ ਚੱਲ ਦੱਸ ਦੇ
ਦੱਸ ਦਿਓ।
ਹੈ। ਜੇ ਤੇ ਵੀਰ ਜੀ ਕੋਈ ਲਊ ਅੱਡੋ ਅੱਡ ਫਿਰ ਉਹ ਦੇ ਦਾਂਗੇ ਅਠਾਈ ਹਜ਼ਾਰ ਦੀ, ਭਾਵੇਂ ਕੋਈ ਪਹੁੰਚ ਵੀ ਕਰਾ ਲੇ।
ਹਾਂਜੀ ਆ ਆ
ਇਹ ਦੇ ਦਾਂਗੇ ਪੱਚੀ ਹਜ਼ਾਰ ਦੀ।
ਪੱਚੀ ਹਜ਼ਾਰ ਦੀ, ਹੂੰ ਤਰਵੰਜਾ ਹਜ਼ਾਰ ਦੀ ਉਤਰਾ ਬਣਦੇ।
ਹਾਂ, ਤੇ ਜੇ ਕੋਈ ਲਊ ਇਕੱਠੀਆਂ ਫਿਰ ਪੰਜਾਹ ਹਜ਼ਾਰ ਦੀਆਂ ਦੇ ਦਾਂਗੇ। ਪੰਜਾਹ ਚ ਪਹੁੰਚ ਵੀ ਕਰ, ਹਾਂ ਫਿਰ ਉਹ ਉਹਦਾ ਤਰਵੰਜਾ ਚ ਪਹੁੰਚ ਹੋਊਗੀ, ਤੇ ਜੇ ਇਕੱਠੀਆਂ ਲਊ ਭੈਣ ਭਰਾ ਫਿਰ ਹਾਂਜੀ ਫਿਰ ਪੰਜਾਹ ਦੀ ਪਹੁੰਚ ਕਰ ਦਾਂਗੇ।
ਹਾਂ ਆ ਜੋੜੀ ਰਹਿ ਜਾਊਗਾ ਪੰਜਾਹ ਦੀ, ਜੋੜੀ ਪੰਜਾਹ ਦੀ। ਲਓ ਜੀ ਜੋੜੀ ਮੇਰਾ ਭਰਾ ਕੋਈ ਸੌਦਾ ਕਰਦਾ ਪੰਜਾਹ ਦੀ ਆ, ਸਿੰਗਲ ਸਿੰਗਲ
ਹਜ਼ਾਰ ਛੋਟ ਕਰ ਦਾਂਗੇ ਯਾਰ, ਉਣੰਜਾ ਹਜ਼ਾਰ।
ਲਈਆਂ ਵੀ ਇਕੱਠੀਆਂ, ਚਲੋ ਜਾਣ ਵੀ ਕਿਤੇ ਇਕੱਠੀਆਂ ਭੈਣ।
ਉਣੰਜਾ ਦੀ ਜਾਣਦੇ ਆ ਜੀ।
ਇਹ ਤੇ ਵੀਰ ਜੀ ਮੇਰੀ ਗੱਲ ਸੁਣੋ, ਚਲੋ ਉਹ ਉਹ ਘੜੀ ਮੁੜੀ ਆਪਾਂ ਇੱਕੋ ਗੱਲ ਨਹੀਂ ਕਰੀ।
ਲਓ ਜੀ ਆ
ਹੁਣ ਐਡੀ ਕੱਟੀ ਆਪਾਂ ਉਹ ਅਠਾਈ ਹਜ਼ਾਰ ਦੀ ਵੇਚੀ ਆ, ਹੈ ਉਹਦਾ ਇਕੱਤੀ ਬੱਤੀ ਹਜ਼ਾਰ ਵੀ ਬੰਦੇ ਦਿੰਦੇ, ਚਲੋ ਆਪਾਂ ਵੀਰ ਨੂੰ ਦਿੱਤੀ, ਚਲੋ ਅਗਲੇ ਸੁਣਨੀ ਹੋਵੇ ਤੇ ਆ ਲਾ ਲਓ ਸਾਹਿਬ ਓਡੀ ਕੱਟੀ ਹੁਣ ਆਪਾਂ ਪੱਚੀ ਦੇਣੇ ਆ।
ਆ ਆ ਠੀਕ ਆ, ਬਸ ਬਸ ਬਸ। ਲਓ ਜੀ ਇਹ ਅੱਜ ਪੱਚੀ ਪੱਚੀ ਚ ਪੈ ਗਈਆਂ, ਉਹਦੇ ਵਿੱਚੋਂ ਵੀ ਤੁਹਾਨੂੰ ਇੱਕ ਹਜ਼ਾਰ ਛੋਟ ਆ, ਉਣੰਜਾ ਹਜ਼ਾਰ ਦੇ ਵਿੱਚ ਹੀ ਪਹੁੰਚ ਹੋ ਜੂਗੀ ਸੌ ਕਿਲੋਮੀਟਰ ਤੱਕ।
ਹਾਂ ਹਾਂ, ਫਿਰ ਬਰੀਕੀ ਬਰੂਕੀ ਦੀਆਂ ਬੂਥੀਆਂ ਵੇਖੋ ਪਤਲੀਆਂ।
ਨਹੀਂ ਬਹੁਤ ਕੁਆਲਿਟੀ ਹੈਗੇ।
ਹਾਂ,
ਆਪਾਂ ਕੋਈ ਇਹ ਨਹੀਂਗਾ ਸਿੰਗ ਕੋਈ ਗੈਰ ਆ, ਇਹ ਕੁੰਡੇ ਚੂਰ ਸਿੰਗ ਆ ਗਏ, ਛੋਟੀ ਸਿੰਗੀ ਆ, ਬੂਥੀਆਂ ਬਾਥੀਆਂ ਸੋਹਣੀਆਂ, ਬਰੀਕ ਪਤਲੀਆਂ ਤੇ ਪਸੰਦ ਆਉਣਗੀਆਂ ਮੇਰੇ ਭਰਾਵਾਂ ਨੂੰ, ਠੀਕ ਆ ਜੀ।
ਹਾਂ, ਕੋਨੇ ਚੂਰ, ਹਾਂਜੀ। ਹਾਂ,
ਸਿੰਗਲ ਸਿੰਗਲ ਦੇ ਰੇਟ ਤੁਹਾਨੂੰ ਦੱਸ ਦਿੱਤਾ। ਸੋ ਇੱਕੇ ਘਰ ਵਾਲੇ ਨੇ ਜੋੜੀ ਪਾਉਣੀ ਆ, ਉਹਦਾ ਰੇਟ ਵੀ ਦੱਸਤਾ। ਉਣੰਜਾ ਹਜ਼ਾਰ ਦੇ ਵਿੱਚ ਜਾਂਦੀਆਂ ਰਹਿਣੀਆਂ ਨੇ, ਪੂਰੇ ਆਪਾਂ ਸੌ ਕਿਲੋਮੀਟਰ ਤੱਕ ਦੀ ਗੱਲ ਕੀਤੀ ਆ, ਠੀਕ ਆ।
ਉਸ ਬੰਦ
ਬਾਕੀ ਥਣ ਚਾਰੇ ਹੋਣਗੇ, ਤੁਹਾਨੂੰ ਤਸੱਲੀ ਨਾਲ ਦਿਖਾਤੇ ਆ, ਕੋਈ ਫੋੜ ਛਾਂਗ ਨਹੀਂ ਹੋਊਗੀ ਨਾਲ।
ਐ ਵਧੀਆ ਲਬੋਚੜ ਕੱਟੀਆ ਵੇਖੋ ਹੁਣ ਕਿਹੜਾ ਕਿਹੜਾ ਥਾਂ ਤੇ ਧੋਨੇ ਵੇਖੋ ਕਿੱਡਾ ਲੱਗਾ।
ਨਹੀਂ ਨਹੀਂ, ਨਾਲੇ ਵੀਰ ਸਤਨਾਮ ਇਹਨਾਂ ਦਾ ਵਾਧਾ ਹੀ ਵਾਧਾ, ਇੱਕੋ ਟਾਈਮ ਬਣਨ ਵਾਲੀ ਜੋੜੀ ਆ, ਇੱਕ ਟਾਈਮ ਬੱਤਰ ਆਉਣਾ ਇਹਨਾਂ ਨੇ, ਇੱਕ ਟਾਈਮ ਸੂਣਾ ਕਰਮ ਵਾਲੀਆਂ, ਠੀਕ ਆ ਜੀ।
ਬੰਨ ਵਾਲੀ ਬੰਨ ਵਾਲੀ, ਹਾਂਜੀ। ਆ ਇਕੱਠੀਆਂ ਨਾਲੇ ਪਲੀਆਂ ਵਾ, ਕਈ ਨਾ ਹੰਬੀਆਂ ਆਈਆਂ ਹੁੰਦੀਆਂ, ਉਹ ਟਾਈਮ ਲੈਂਦੀਆਂ ਵਾ, ਕੱਟੀਆਂ ਨਿੱਗਰ ਆ ਪੂਰੀਆਂ, ਇਹ ਤੇ ਬਣੀਆਂ ਖਰੀਆਂ।
ਤੇ ਜਿਹਨੇ ਪੈਸੇ ਵਟਨੇ ਇੱਕ ਟਾਈਮ ਪੈਸੇ ਵੱਟੇ ਉਹਦੇਗਾ। ਹਾਂ ਨਹੀਂ ਨਹੀਂ, ਕੋਈ ਪੱਕ ਇਹ ਥੋੜਾ ਵੀ ਕੋਈ ਪੱਕੀ ਉਮਰ ਦੀਆਂ ਨੇ। ਬਾਕੀ ਥਣ ਹੀ ਬਹੁਤ ਸੋਹਣੇ ਲੱਗੇ ਨੇ, ਇਹਦਾ ਥਣ ਵੇਖ ਕਿੱਡੀ ਕੁਆਲਿਟੀ ਆ।
ਆ ਵੇਖੋ ਥਾਂ ਵਿੱਚ ਅੰਤੀ ਕੋਈ ਨਹੀਂ ਆ ਤੇ।
ਹਾਂ ਚੰਗੀ ਹੈ, ਸੋਹਣੀ ਕੁਆਲਿਟੀ ਆ।
ਹਾਂ, ਉਹ ਸਾਨੂੰ ਥੋੜਾ ਹੁੰਦਾ ਸ਼ੌਂਕ ਵੀ ਜੀ, ਆਖੀ ਦਾ ਚੱਲ ਜੇ ਪਾਉਣੀ ਫਿਰ ਚੰਗੀ ਪਾਈਏ।
ਸੋ ਲੈ ਕੇ ਜਾਓ ਮੇਰੇ ਭਰਾ, ਠੀਕ ਆ ਜੀ। ਹਾਂ
ਹੁਣ ਇਸ ਦਾ ਵੀ ਆਪਾਂ ਹਜ਼ਾਰ ਦੋ ਹਜ਼ਾਰ ਬੱਲੇ ਅਗਲੇ ਦੇ ਗੱਲ ਗੰਦ ਮੜ ਦੇਣਾ ਵਾ।
ਬਸ ਬਸ। ਸੋ ਦੋਸਤੋ ਇਹ ਅੱਜ ਮਾਲ ਵੀਰ ਸਤਨਾਮ ਸਿੰਘ ਉਹਨਾਂ ਦੇ ਘਰੋਂ ਆਪਾਂ ਤੁਹਾਨੂੰ ਦਿਖਾਤਾ। ਤੋਕੜ ਗੱਬਣ, ਗੱਬਣ ਕੱਲੀਆਂ ਤੋਕੜ, ਸੱਜਰਾਂ, ਵਹਿੜਾਂ, ਮੱਝਾਂ, ਝੋਟੀਆਂ, ਹਰੇਕ ਤਰ੍ਹਾਂ ਦੇ ਕੈਟਾਗਰੀ ਦੇ ਵਿੱਚ ਪਸ਼ੂ ਆਉਂਦੇ ਰਹਿੰਦੇ ਆ। ਤੇ ਇੱਕ ਵੀਰ ਸਤਨਾਮ ਨੰਬਰ ਆਪਣੇ ਕਰਦੇ ਸਾਂਝੇ ਵੀਰ।
ਨੰਬਰ ਆਪਣਾ ਹੈਗਾ ਵੀਰ ਜੀ ਚੁਰਾਨਵੇਂ ਛੇ ਪਚਵੰਜਾ ਉਨਾਹਠ ਨੌ ਛਪੰਜਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਹੈ ਜੀ।
ਠੀਕ ਆ ਵੀਰ।
ਹਾਂਜੀ,
ਸੋ ਦੋਸਤੋ ਇਹ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ, ਕਰੋ ਕਾਲ, ਕਰੋ ਗੱਲਬਾਤ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਤੇ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।